ਅਸਲ 'ਚ ਕੀ ਹੈ, ਪੈਂਹਠ ਤੋਂ ਸੱਤਰ ਪਰਸੈਂਟ ਨੌਕਰੀ ਜਦੋਂ ਇਹ ਡਾਟਾ ਕੱਢਿਆ, ਉਹ ਤਕਰੀਬਨ ਪੰਜਾਬ ਦੇ ਬਾਹਰ ਵਾਲੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਦਿੱਤੀ ਗਈ ਹੈ। ਜੇ ਪੰਜਾਬੀ ਤੇ ਗੁਰਮੁਖੀ ਨਹੀਂ ਆਊਗੀ, ਇਹਦਾ ਮਤਲਬ ਜਿਹੜੀ ਇਹ ਇੱਕ ਬਹੁਤ ਵੱਡਾ ਅਟੈਕ ਹੈ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ, ਸਾਡੇ ਬੱਚਿਆਂ ਦੇ ਫਿਊਚਰ ਦੇ ਉੱਤੇ। ਪਿਛਲੇ ਅੱਠ ਸਾਲ ਦੇ ਵਿੱਚ ਪਹਿਲੇ ਅਸੀਂ ਸਤਾਰਾਂ ਦੋ ਨੰਬਰ ਤੇ ਸੀ ਸਾਡੀ ਇਕਨੋਮੀ, ਅਸੀਂ ਇੰਡੀਆ ਦੋ ਨੰਬਰ ਤੇ ਸੂਬਾ ਸੀਗਾ, ਫਿਰ ਉੱਤੋਂ ਸੋਲਾਂ ਨੰਬਰ ਤੇ ਚਲੇ ਗਿਆ, ਹੁਣ ਛੱਬੀਵੇਂ ਨੰਬਰ ਤੇ ਚਲੇ ਗਿਆ। ਸਾਡੇ ਹੁਣ ਸੀਚੇਵਾਲ ਸਾਹਿਬ ਨੇ, ਉਹਨਾਂ ਨੇ ਪਿੱਛੇ ਇੱਕ ਨਹਾ ਕੇ ਦਿਖਾਇਆ ਬੁੱਢੇ ਨਾਲੇ ਦੇ ਵਿੱਚ। ਉਹ ਪਿੱਛੇ ਆ ਕੇ ਨਹਾਉਂਦੇ ਆ, ਮੈਂ ਉਹਨਾਂ ਨੂੰ ਬੇਨਤੀ ਲਾਨਾ ਕਿ ਹੈਬੋਵਾਲ ਜਾ ਕੇ ਨਹਾਉਣ। ਮੈਂ ਤਾਂ ਕਹਿੰਦਾ ਮਾਨ ਸਾਹਿਬ ਨੇ ਇੰਨਾ ਕੰਮ ਕੀਤਾ, ਆਪਾਂ ਮਾਨ ਸਾਹਿਬ ਨੂੰ ਹੈਬੋਵਾਲ ਜਾ ਕੇ ਨਹਾ ਦਿੰਦੇ ਆ।
ਵੀਆਈਪੀ ਕਲਚਰ ਖਤਮ ਕੀਤਾ, ਮਾਨ ਸਾਹਿਬ ਕਹਿੰਦੇ ਵੀਆਈਪੀ ਕਲਚਰ ਵੀ ਖਤਮ ਕਰ ਦਾਂਗੇ। ਇਹ ਦੱਸੋ, ਵੀਆਈਪੀ ਕਲਚਰ ਖਤਮ ਹੋਇਆ ਨਹੀਂ?
ਬਿਲਕੁਲ ਖਤਮ ਹੋ ਗਿਆ। ਵੀਆਈਪੀ ਕਲਚਰ 'ਚ ਅੱਗੇ ਸੀਐਮ ਦੀ ਜਿਹੜੀ ਸਿਕਿਉਰਿਟੀ ਉਹ 'ਚ ਦੋ ਸੌ ਬੰਦਾ ਹੁੰਦਾ ਸੀਗਾ, ਉਹ ਖਤਮ ਕਰਕੇ ਸਾਢੇ ਨੌ ਸੌ 'ਚ ਪਹੁੰਚ ਗਏ।
ਲੋਕਾਂ ਦੇ ਘਰੇ ਬੁਲਡੋਜ਼ਰ ਚੱਲ ਰਹੇ ਨੇ, ਤੁਸੀਂ ਕਹਿੰਦੇ ਨਸ਼ਾ ਨਹੀਂ ਖਤਮ ਹੋਇਆ।
ਕਿਆ ਮਾਨ ਸਾਹਿਬ ਕੋਲ ਬੁਲਡੋਜ਼ਰ ਚਲਾਉਣ ਦਾ ਹੱਕ ਹੈ, ਕਾਨੂੰਨ ਹੱਕ ਹੈ? ਤੇ ਮੈਨੂੰ ਦਿਖਾ ਦਿਓ ਕਿਹੜਾ ਲਾਅ। ਮੈਂ ਡੀਜੀਪੀ ਸਾਹਿਬ ਨੂੰ, ਸਾਰੀ ਮਾਨ ਸਰਕਾਰ ਨੂੰ ਚੈਲੰਜ ਕਰਦਾ, ਮੈਨੂੰ ਲਾਅ ਦਿਖਾ ਦਿਓ, ਕਾਨੂੰਨ ਦਿਖਾ ਦਿਓ ਜੇ ਤੁਸੀਂ ਬੁਲਡੋਜ਼ਰ ਚਲਾ ਰਹੇ ਹੋ। ਬੁਲਡੋਜ਼ਰ ਚਲਾ ਰਹੇ ਗਰੀਬ ਬੰਦਿਆਂ। ਇਹ ਸਾਰੇ ਸਾਰੇ ਬੰਦੇ ਉਹ ਨੇ ਜਿਨ੍ਹਾਂ ਲੋਕਾਂ ਨੇ ਇੱਕ ਵਾਰ ਜਿਤਾ ਦਾ, ਪਰ ਬਾਕੀ ਪਾਰਟੀਆਂ ਦੇ ਰਿਜੈਕਟਡ ਮਾਲ ਸੀਗਾ। ਬਾਨਵੇਂ ਦੇ ਬਾਨਵੇਂ ਜਿਹੜੇ ਹੈਗੇ, ਤੁਹਾਨੂੰ ਬੇਨਤੀ ਹੈ, ਤੁਹਾਨੂੰ ਦਿੱਤਾ ਗਿਆ ਚੰਗੇ ਕਾਨੂੰਨ ਬਣਾਉਣ ਵਾਸਤੇ ਭੇਜਿਆ ਗਿਆ, ਤੁਹਾਨੂੰ ਭੇਜਿਆ ਗਿਆ ਕਿ ਪੰਜਾਬ ਦੀ ਸੇਵਾ ਕਰੋ। ਸਾਢੇ ਤਿੰਨ ਸਾਲ ਬੀਤ ਚੱਲੇ ਆ, ਸੇਵਾ ਨਹੀਂ ਆਪਾਂ ਕੀਤੀ, ਸੇਵਾ ਕਰਾਈ ਜ਼ਰੂਰ ਆਪਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਇਸ ਵਕਤ ਮੌਜੂਦ ਹਾਂ ਮੈਂ ਹਲਕਾ ਪੱਛਮੀ ਦੇ ਵਿੱਚ। ਮੇਰੇ ਨਾਲ ਮੌਜੂਦ ਨੇ ਅਕਾਲੀ ਦਲ ਤੋਂ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਜੀ ਘੁੰਮਣ ਜੀ, ਜਿਨ੍ਹਾਂ ਨਾਲ ਆਪਾਂ ਕਰਾਂਗੇ ਇਲੈਕਸ਼ਨਾਂ ਦੇ ਮੁੱਦੇ ਤੇ ਗੱਲ ਤੇ ਵਿਕਾਸ ਦੇ ਮੁੱਦੇ ਤੇ ਗੱਲ ਤੇ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਕੀ ਕੀ ਲੋਕਾਂ ਨੂੰ ਆਸ਼ਵਾਸਨ ਦੇ ਰਹੇ ਨੇ, ਕਰਦੇ ਆਪਾਂ ਗੱਲਬਾਤ। ਅਹ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ।
ਅਹ ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅਕਾਲੀ ਦਲ ਇਸ ਵਕਤ ਇਕਜੁੱਟ ਹੈ?
ਪੂਰਾ ਇਕਜੁੱਟ ਹੈ ਜੀ। ਸਾਰੇ ਸਾਰੇ ਅਸੀਂ ਜਿੰਨੇ ਸਾਡੇ ਲੀਡਰ ਸਾਹਿਬਾਨ ਹੈਗੇ ਆ ਸ਼੍ਰੋਮਣੀ ਅਕਾਲੀ ਦਲ ਨਾਲ, ਅਸੀਂ ਸਾਰੇ ਇਕੱਠੇ ਇੱਕ ਪਲੇਟਫਾਰਮ ਤੇ ਔਰ ਇਕੱਠੇ ਮਿਹਨਤ ਕਰ ਰਹੇ ਹਾਂ। ਸਾਰੇ ਸਾਰੇ ਹਰ ਵਾਰਡ ਦੇ ਵਿੱਚ, ਹਰ ਗਲੀ ਦੇ ਵਿੱਚ ਮਿਹਨਤ ਹੋ ਰਹੀ ਹੈ।
ਅਹ ਸਰ ਜੀ, ਜਿਸ ਤਰ੍ਹਾਂ ਕਿ ਤੁਸੀਂ ਲੋਕਾਂ ਵਿੱਚ ਵਿਚਰੋ, ਕੀ ਕੀ ਇਸ ਵਾਰ ਮੁੱਦੇ ਅਹ ਤੁਹਾਡੇ ਕਿ ਤੁਸੀਂ ਲੋਕਾਂ ਨੂੰ ਦੱਸ ਰਹੇ ਹੋ, ਕਿਹੜੇ ਕਿਹੜੇ ਆਸ਼ਵਾਸਨ ਦੇ ਰਹੇ ਹੋ ਤੁਸੀਂ ਲੋਕਾਂ ਦੇ?
ਮੈਂ ਆਸ਼ਵਾਸਨ ਦਾ ਜਿਹੜਾ ਸਾਡਾ ਵਿਜ਼ਨ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਉੱਤੇ ਗੱਲ ਕਰਦਾ। ਇਸ ਤੋਂ ਇਲਾਵਾ ਜਿਹੜੇ ਮੇਰੇ ਪਰਸਨਲ ਜਿਹੜਾ ਮੈਂ ਫੀਲ ਕੀਤਾ, ਸਭ ਤੋਂ ਪਹਿਲੇ ਇਹ ਸਰਕਾਰ ਦਾ ਤੇ ਪਿਛਲੀ ਸਰਕਾਰ ਦਾ ਫੇਲੀਅਰ ਰਿਹਾ ਵਾ ਲਾਅ ਐਂਡ ਆਰਡਰ ਦੇ ਉੱਤੇ, ਕਾਨੂੰਨੀ ਵਿਵਸਥਾ ਦੇ ਉੱਤੇ। ਫਿਰ ਫੇਲੀਅਰ ਰਿਹਾ ਵਾ ਜਿਹੜੀ ਇਹਨਾਂ ਪ੍ਰੋਮਿਸਸ ਕੀਤੀਆਂ ਸੀ, ਉਹਨਾਂ ਦੋਨਾਂ ਨੇ ਪੂਰੀਆਂ ਨਹੀਂ ਕੀਤੀਆਂ। ਫਿਰ ਜਿਹੜਾ ਹੈਗਾ ਸਾਡੇ ਇਨਫਰਾਸਟ੍ਰਕਚਰ ਡਿਵੈਲਪਮੈਂਟ ਤੇ ਰਿਹਾ ਵਾ, ਫਿਰ ਸਾਡੀਆਂ ਜਿਹੜੀਆਂ ਸੇਫਟੀ ਤੇ ਰਿਹਾ, ਵੂਮਨ ਸੇਫਟੀ ਤੇ ਹੈਗਾ ਵਾ, ਫਿਰ ਸਾਡੇ ਨਮ ਬੱਚੇ ਹੈਗੇ ਆ ਉਹਨਾਂ ਦੇ ਉੱਤੇ ਹੈਗਾ, ਕਿਉਂਕਿ ਬੱਚਿਆਂ ਨੂੰ ਜੌਬਸ ਨਹੀਂ ਮਿਲ ਰਹੀਆਂ ਹੈਗੀਆਂ, ਨੌਕਰੀਆਂ ਨਹੀਂ ਮਿਲ ਰਹੀਆਂ। ਨੌਕਰੀਆਂ ਸਾਰੀ ਸਾਰੀ ਸਰਕਾਰ ਹਰਿਆਣਾ ਵਾਲੇ ਬੰਦਿਆਂ ਨੂੰ ਦੇ ਰਹੀ ਹੈਗੇ ਨੇ, ਜਾਂ ਯੂਪੀ ਦੇ ਬੰਦਿਆਂ ਨੂੰ ਦੇ ਰਹੀਆਂ ਨੇ, ਜਾਂ ਸਾਡੇ ਦਿੱਲੀ ਦੇ ਰੈਜ਼ੀਡੈਂਟ ਨੂੰ ਦੇ ਰਹੀਆਂ ਨੇ, ਜਾਂ ਹਿਮਾਚਲ ਪ੍ਰਦੇਸ਼ ਦੇ। ਮੈਂ ਇਹ ਨਹੀਂ ਕਹਿੰਦਾ ਕਿ ਉਹ ਨੌਕਰੀ ਨਾ ਲੈਣ, ਪਰ ਨੌਕਰੀ ਦਾ ਇੱਕ ਨਾ ਪਹਿਲਾ ਕਲੌਜ਼ ਹੁੰਦਾ ਕਿ ਇਹ ਪੰਜਾਬ ਦੇ ਪੜ੍ਹੇ ਹੋਣ ਤੇ ਪੰਜਾਬੀ ਆਉਂਦੀ ਹੋਵੇ। ਹੁਣ ਇੱਦਾਂ ਦੇ ਬੰਦੇ ਨੌਕਰੀ ਦੇ ਰਹੇ ਨੇ ਤੇ ਜਿਹੜੇ ਬੰਦਿਆਂ ਦਾ ਮੈਂ ਡਾਟਾ ਕੱਢ ਕੇ ਦਿੱਤਾ, ਜਿਵੇਂ ਅੱਠ ਇਹਨਾਂ ਨੇ ਸਬ ਇੰਸਪੈਕਟਰ ਭਰਤੀ ਕੀਤੇ ਮਾਨਸੇ, ਜੋ ਮੇਰੇ ਕੋਲ ਡਾਟਾ ਹੈ, ਵਿੱਚੋਂ ਸੱਤ ਹਰਿਆਣਾ ਦਾ ਸੀ, ਇੱਕ ਪੰਜਾਬ ਦਾ ਸੀਗਾ।
ਅਸੀਂ ਇੱਥੇ ਦੇਈ ਜਾਂਦੇ ਹਾਂ, ਕਿਆ ਹਰਿਆਣੇ ਵਾਲੇ, ਦਿੱਲੀ ਵਾਲੇ ਜਾਂ ਹਿਮਾਚਲ ਵਾਲੇ ਜਾਂ ਜੰਮੂ ਕਸ਼ਮੀਰ ਵਾਲੇ ਕਿਆ ਰੈਸੀਪ੍ਰੋਕਲ ਸਾਨੂੰ ਦੇ ਰਹੇ ਨੌਕਰੀ? ਜਵਾਬ ਆਉਂਦਾ ਨਹੀਂ। ਅਸਲ 'ਚ ਕੀ ਹੈ, ਪੈਂਹਠ ਤੋਂ ਸੱਤਰ ਪਰਸੈਂਟ ਨੌਕਰੀ ਜਿਹੜਾ ਇਹ ਡਾਟਾ ਕੱਢਿਆ, ਉਹ ਤਕਰੀਬਨ ਪੰਜਾਬ ਦੇ ਬਾਹਰ ਵਾਲੇ ਜਿਹੜੇ ਬੱਚੇ ਹੈਗੇ ਉਹਨਾਂ ਨੂੰ ਦਿੱਤੀ ਗਈ ਹੈ, ਔਰ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਗੁਰਮੁਖੀ ਨਹੀਂ ਆਉਂਦੀ। ਜੇ ਪੰਜਾਬੀ ਤੇ ਗੁਰਮੁਖੀ ਨਹੀਂ ਆਊਗੀ, ਇਹਦਾ ਮਤਲਬ ਜਿਹੜੀ ਇਹ ਇੱਕ ਬਹੁਤ ਵੱਡਾ ਅਟੈਕ ਹੈ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਉੱਤੇ, ਸਾਡੇ ਬੱਚਿਆਂ ਦੇ ਫਿਊਚਰ ਦੇ ਉੱਤੇ। ਉਹਦੀ ਲੜਾਈ ਅਸੀਂ ਲੜਨਾਗੇ। ਔਰ ਸਭ ਤੋਂ ਵੱਡੀ ਗੱਲ ਹੈਗੀ ਆ ਜਿਹੜੀ ਸਾਡੀ ਇਕਨੋਮੀ ਦਾ ਸੱਤਿਆਨਾਸ਼ ਮਾਰਤਾ ਇਹਨਾਂ ਨੇ ਪਿਛਲੇ ਅੱਠ ਸਾਲ ਦੇ ਵਿੱਚ। ਪਹਿਲੇ ਅਸੀਂ ਸਤਾਰਾਂ ਦੋ ਨੰਬਰ ਤੇ ਸੀ ਸਾਡੀ ਇਕਨੋਮੀ, ਅਸੀਂ ਇੰਡੀਆ ਦੇ ਦੋ ਨੰਬਰ ਤੇ ਸੂਬਾ ਸੀਗਾ, ਫਿਰ ਉਹ ਤੋਂ ਸੋਲਾਂ ਨੰਬਰ ਤੇ ਚਲੇ ਗਿਆ, ਹੁਣ ਛੱਬੀਵੇਂ ਨੰਬਰ ਚਲੇ ਗਿਆ। ਅਖਬਾਰਾਂ ਕਹਿੰਦੀਆਂ ਨੇ, ਮੈਂ ਨਹੀਂ ਕਹਿ ਰਿਹਾ। ਔਰ ਇਹ ਡਾਟਾ ਦਰਸਾਉਂਦਾ ਹੈ ਕਿ ਸਾਡੀ ਇਕਨੋਮੀ, ਸਾਡੀ ਇੰਡਸਟਰੀ, ਸਾਡਾ ਟ੍ਰੇਡ, ਜਿਹੜੀ ਕਿ ਸਾਡੀ ਬੈਕਬੋਨ ਹੈ, ਜਿਹੜੀ ਕਿ ਸਾਡੀ ਰੀੜ੍ਹ ਦੀ ਹੱਡੀ ਜਿਹਨੂੰ ਕਹਿੰਦੇ ਆ, ਉਹਨੂੰ ਖਤਮ ਕਰਤਾ ਇਹਨਾਂ ਨੇ। ਔਰ ਬਿਨਾਂ ਰੀੜ੍ਹ ਦੀ ਹੱਡੀ ਤੋਂ ਤੁਹਾਨੂੰ ਪਤਾ ਹੈ ਕਿ ਬੰਦੇ ਦਾ ਕੀ ਹਾਲ ਹੁੰਦਾ। ਤਾਂ ਉਹੀ ਹਾਲ ਸਾਡੀ ਸਟੇਟ ਦਾ ਇਹਨਾਂ ਨੇ ਕਰਤਾ। ਸਾਡੀ ਐਜੂਕੇਸ਼ਨ ਖਤਮ ਕਰਤੀ ਹੈ, ਸਾਡੀ ਮੈਡੀਕਲ ਲਾਈਨ ਖਤਮ ਕਰਤੀ ਹੈ। ਕਿਹੜੀ ਕਿਹੜੀ ਗੱਲਾਂ ਕਰੀਏ? ਜਦੋਂ ਲੋਕਾਂ ਜਾਂਦੇ ਆ, ਵਿਚਰਦੇ ਆ ਔਲਖ ਸਾਹਿਬ, ਉਦੋਂ ਬੱਚੇ ਦੱਸਦੇ ਆ ਲੋਕੀ ਕਿ ਕਿਵੇਂ ਸਾਡਾ ਜਿਹੜਾ ਹੈਗਾ ਸੱਤਿਆਨਾਸ਼ ਮਾਰਤਾ ਇਹਨਾਂ ਸਟੇਟ ਦਾ। ਔਰ ਸਪੈਸ਼ਲੀ ਵੈਸਟ ਜਿਹੜੀ ਹੈਗੀ ਆ, ਹਲਕਾ ਪੱਛਮੀ ਜਿਹੜਾ ਲੁਧਿਆਣੇ ਦਾ, ਇਹ ਤਾਂ ਸਭ ਤੋਂ ਜ਼ਿਆਦਾ ਐਡਵਾਂਸ ਤੇ ਪੜ੍ਹਿਆ ਲਿਖਿਆ ਹਲਕਾ ਪੂਰੇ ਪੰਜਾਬ ਦੇ ਵਿੱਚੋਂ, ਔਰ ਉੱਥੋਂ ਦੇ ਲੋਕੀ ਵੀ ਤਰਾਹੀ ਤਰਾਹੀ ਕਰ ਰਹੇ ਆ। ਪਾਣੀ ਦੀ ਕਿੱਲਤ, ਬਿਜਲੀ ਦੀ ਕਿੱਲਤ, ਈਵਨ ਹਵਾ ਦਾ ਇੰਨਾ ਮਾੜਾ ਹਾਲ ਕਰਤਾ ਹੈਗਾ। ਔਰ ਤੁਹਾਨੂੰ ਇਹ ਦੱਸਾਂ, ਅਗਲੀ ਜੰਗ ਵੀ ਸਾਡੀ ਪਾਣੀ ਤੇ ਹੋਣੀ ਹੈ। ਔਰ ਪਾਣੀ ਦਾ ਇੰਨਾ ਮਾੜਾ ਹਾਲ ਕਰਤਾ ਸਾਡੇ ਹੁਣ ਸੀਚੇਵਾਲ ਸਾਹਿਬ ਨੇ, ਉਹਨਾਂ ਨੇ ਪਿੱਛੇ ਇੱਕ ਨਹਾ ਕੇ ਦਿਖਾਇਆ ਬੁੱਢੇ ਨਾਲੇ ਦੇ ਵਿੱਚ। ਉਹ ਪਿੱਛੇ ਆ ਕੇ ਨਹਾਉਂਦੇ ਆ, ਮੈਂ ਉਹਨਾਂ ਨੂੰ ਬੇਨਤੀ ਲਾਨਾ ਕਿ ਹੈਬੋਵਾਲ ਜਾ ਕੇ ਨਹਾਉਣ, ਪਤਾ ਲੱਗੂਗਾ ਕਿ ਪਾਣੀ ਜਿਹੜਾ ਤੁਸੀਂ ਕਹਿੰਦੇ ਮੈਂ ਬਹੁਤ ਸਾਫ਼ ਕਰਤਾ, ਉਹ ਪਾਣੀ ਸਾਫ਼ ਹੋਇਆ ਕਿ ਉੱਦਾਂ ਗੰਦਲਾ ਪਾਣੀ ਹੈ। ਲਾਸ਼ ਜਾਂਦੀ ਹੈ, ਬੰਦਾ ਵਿੱਚ ਵੜਦਾ, ਜਿਉਂਦਾ ਵੜਦਾ ਤੇ ਮਰਿਆ ਹੋਇਆ ਬਾਹਰ ਨਿਕਲਦਾ। ਇੰਨਾ ਪੋਲਿਊਸ਼ਨ ਹੈ, ਇੰਨਾ ਬੁਰਾ ਹਾਲ ਹੈ। ਆਲੇ ਦੁਆਲੇ ਲੋਕੀ ਰਹਿੰਦੇ ਆ, ਸਾਰੇ ਕੈਂਸਰ ਦੇ ਮਰੀਜ਼ ਬਣ ਚੱਲੇ ਆ। ਔਰ ਇਹ ਕੈਂਸਰ ਸਾਡੀ ਆਉਣ ਵਾਲੀ ਜਨਰੇਸ਼ਨ ਔਰ ਬੱਚਿਆਂ ਦੇ ਵਿੱਚ ਫੈਲ ਰਿਹਾ। ਇਹ ਸਮਝਦੇ ਨਹੀਂ ਗੇ। ਇਹ ਕਹਿੰਦੇ ਅਸੀਂ ਪੈਸੇ ਨਾਲ ਵੋਟਾਂ ਲੈ ਲਾਂਗੇ, ਅਸੀਂ ਪੈਸੇ ਦੇ ਕੇ ਵੋਟਾਂ ਲੈ ਲਾਂਗੇ, ਸ਼ਰਾਬ ਦੇ ਕੇ ਲੈ ਲਾਂਗੇ। ਪਰ ਹੁਣ ਨਹੀਂ, ਉਹ ਸਮਾਂ ਬਦਲ ਗਿਆ। ਲੋਕੀ ਕਹਿੰਦੇ ਅਸੀਂ ਇਹ ਨਾ ਦਿੰਦਾ ਪੈਸੇ ਵੀ ਲੈ ਲੈਣੇ ਆ, ਸ਼ਰਾਬ ਵੀ ਲੈ ਲਾਂਗੇ, ਔਰ ਵੋਟ ਨਹੀਂ ਇਹਨਾਂ ਨੂੰ ਪਾਣੀ। ਕਿਉਂ ਨਹੀਂ ਪਾਣੀ? ਕਿਉਂਕਿ ਇਹਨਾਂ ਨੇ ਸਾਡੀ ਅਗਲੀ ਜਨਰੇਸ਼ਨ, ਸਾਡੇ ਬੱਚੇ ਖਤਮ ਕਰਤੇ ਆ, ਕੈਂਸਰ ਨਾਲ ਮਾਰਤੇ ਆ। ਕਹਿੰਦੇ ਗਿਆਰਾਂ ਸੌ ਕਰੋੜ ਰੁਪਇਆ ਲੱਗਿਆ ਹੈਗਾ ਵਾ ਬੁੱਢਾ ਨਾਲਾ ਸਾਫ਼ ਕਰਨ ਤੇ। ਕਦੀ ਬੁੱਢਾ ਦਰਿਆ ਹੁੰਦਾ ਸੀਗਾ, ਅੱਜ ਬੁੱਢਾ ਨਾਲਾ। ਉਹਨੂੰ ਗਿਆਰਾਂ ਸੌ ਕਰੋੜ ਰੁਪਏ ਤਾਂ ਮੈਨੂੰ ਮੈਂ ਦੱਸਾਂ, ਤੁਸੀਂ ਨਵੇਂ ਦਾ ਨਵਾਂ ਬੁੱਢਾ ਨਾਲਾ ਖੜਾ ਕਰ ਲਓ। ਪਰ ਅਨਫੋਰਚੂਨੇਟਲੀ ਕੀ ਹੈ, ਤੁਸੀਂ ਐਸਟੀਪੀ ਪਲਾਂਟ ਲਗਾਣੇ ਹੁੰਦੇ, ਮੈਂ ਕਿਹਾ ਟੋਟਲ ਐਸਟੀਪੀ ਪਲਾਂਟ ਅਗਰ ਲਗਾਓ ਤਾਂ ਤੁਸੀਂ ਉਹ ਤੋਂ ਸੌ ਕਰੋੜ ਦੇ ਪੂਰੇ ਐਸਟੀਪੀ ਪਲਾਂਟ ਆਪਣੇ ਕੋਲ ਲਗਾ ਕੇ ਦੇ ਸਕਦੇ ਸੀ। ਤੁਹਾਨੂੰ ਗਿਆਰਾਂ ਸੌ ਕਰੋੜ ਲਾਉਣ ਦੀ ਲੋੜ ਹੀ ਨਹੀਂ ਸੀਗੀ। ਪਰ ਹੋ ਕੀ ਰਿਹਾ? ਹੋ ਇਹ ਰਿਹਾ ਕਿ ਅਸੀਂ ਲੁਧਿਆਣੇ ਦਾ ਬੇੜਾ ਗਰਕ ਕਰ ਰਹੇ ਹਾਂ, ਔਰ ਇੰਨਾ ਜ਼ਿਆਦਾ ਕਰ ਰਹੇ ਹੈਗੇ ਆ ਕਿ ਅਸੀਂ ਸਮੱਸਿਆ ਕ੍ਰੀਏਟ ਕਰ ਰਹੇ ਹਾਂ, ਸਾਡੀ ਆਉਣ ਵਾਲੀ ਜਿਹੜੀ ਪੌਂਦ ਹੈ, ਸਾਡੀ ਜਨਰੇਸ਼ਨ ਨੂੰ ਖਤਮ ਕਰ ਰਹੇ ਹਾਂ।
ਸਰ, ਤੁਸੀਂ ਨੌਕਰੀ ਦੀ ਗੱਲ ਕੀਤੀ ਹੈ, ਠੀਕ ਹੈ ਜੀ, ਪਰ ਮਾਨ ਸਾਹਿਬ ਤਾਂ ਕਹਿੰਦੇ ਮੈਂ ਪੰਜਾਬ ਦੇ ਵਿੱਚ ਕੋਈ ਬੇਰੁਜ਼ਗਾਰੀ, ਇਸ ਟਾਈਮ ਬੇਰੁਜ਼ਗਾਰ ਹੈ ਹੀ ਨਹੀਂਗਾ। ਦੂਸਰੇ ਨੰਬਰ ਤੇ ਬੁੱਢੇ ਨਾਲੇ ਦੀ ਗੱਲ ਕੀਤੀ ਹੈ, ਬੁੱਢੇ ਨਾਲੇ ਦੇ ਨਾਮ ਤੇ ਕਦੇ ਛੇ ਸੌ ਕਰੋੜ, ਕਦੇ ਸੱਤ ਸੌ ਕਰੋੜ, ਕਦੇ ਅੱਠ ਸੌ ਕਰੋੜ ਖਾਧੇ ਜਾਂਦੇ ਨੇ। ਮਾਨ ਸਾਹਿਬ ਕਹਿੰਦੇ ਸੀ ਮੇਰੀ ਸਰਕਾਰ ਆਏਗੀ ਤਾਂ ਬੁੱਢੇ ਆਪਣਾ ਦਰਿਆ ਦੇ ਵਿੱਚ ਨਹਾ ਕੇ ਦਿਖਾਵਾਂਗਾ। ਕੀ ਗੱਲ ਹੈ, ਇਹ ਸਭ ਕੁਝ ਸਹੀ ਸੱਚ ਹੋ ਸਕਦਾ ਔਰ ਲੋਕਾਂ ਦੀ ਸਪੋਰਟ ਤੋਂ ਬਿਨਾਂ ਬੁੱਢਾ ਨਾਲਾ ਸਾਫ਼ ਹੋ ਸਕਦਾ?
ਬਿਲਕੁਲ ਸਾਰਾ ਕੁਝ ਠੀਕ ਹੋ ਸਕਦਾ, ਨੀਅਤ ਚਾਹੀਦੀ ਹੈ, ਵਿਜ਼ਨ ਚਾਹੀਦਾ। ਮੈਂ ਤਾਂ ਕਹਿੰਦਾ ਮਾਨ ਸਾਹਿਬ ਨੇ ਇੰਨਾ ਕੰਮ ਕੀਤਾ, ਆਪਾਂ ਮਾਨ ਸਾਹਿਬ ਨੂੰ ਹੈਬੋਵਾਲ ਜਾ ਕੇ ਨੁਹਾ ਦਿੰਦੇ ਆ, ਉਹਨਾਂ ਨੂੰ ਪਤਾ ਲੱਗ ਜੂਗਾ, ਉਹਨਾਂ ਨੂੰ ਪਤਾ ਲੱਗ ਜੂਗਾ ਕਿ ਜਾਣਗੇ ਤਾਂ ਸਾਹ ਲੈਂਦੇ ਹੋਏ, ਵਾਪਸ ਆਉਣ ਲੱਗਾ ਸਾਹ ਹੈ ਕਿ ਨਹੀਂ ਹੈਗਾ ਉਹਨਾਂ ਵਿੱਚ। ਵੈਸੇ ਤਾਂ ਚਲੋ ਕਹਿਣ ਦੀ ਲੋੜ ਨਹੀਂ ਹੈਗੀ, ਉਹ ਦਾਰੂ ਇੰਨੀ ਪੀਤੀ ਹੋਣੀ, ਪਤਾ ਨਹੀਂ ਲੱਗਣਾ ਉਹਨਾਂ ਨੂੰ ਕਿ ਵਿੱਚ ਹੈ ਕੀ ਹੈ ਤੇ ਕੀ ਨਹੀਂ ਹੈ। ਉਹਨਾਂ ਦੀ ਹੱਡੀਆਂ ਬਾਹਰ ਨਿਕਲੀਆਂ, ਉੱਪਰ ਹੀ ਚਮੜੀ ਤਾਂ ਗਲ ਜਾਣੀ ਹੈ। ਬਾਕੀ ਚ ਨੌਕਰੀਆਂ ਦੀ ਗੱਲ ਆਉਂਦੀ ਹੈ, ਮੈਂ ਕਹਿੰਦਾ ਪੂਰੇ ਤੁਸੀਂ ਸਰਵੇ ਕਰ ਲਓ, ਕੋਈ ਬੱਚਾ ਪੰਜਾਬ ਦਾ ਕਹਿੰਦੇ ਸਾਨੂੰ ਨੌਕਰੀ ਮਿਲੀ ਹੈ। ਜਿਹੜੇ ਨੌਕਰੀਆਂ ਮਿਲੀਆਂ ਉਹ ਤਾਂ ਬਾਹਰ ਵਿੱਚ ਹੀ ਫਿਰਦੇ ਆ, ਦੇਈ ਜਾਂਦੇ ਬਾਹਰਲੇ ਬੰਦਿਆਂ ਨੂੰ ਨੌਕਰੀ। ਸਾਡਾ ਇਮਾਨ, ਸਾਡੀ ਹੋਂਦ ਨੂੰ ਵੇਚ ਰਹੇ ਆ ਸਰਕਾਰ। ਸਵਾ ਦੋ ਲੱਖ ਦੇ ਕਰੀਬ ਇਹਨਾਂ ਨੇ ਸੈਂਟਰ ਤੋਂ ਲੋਨ ਚੱਕ ਲਿਆ, ਜਦ ਕਿ ਜੋ ਦੋ ਉੱਨੀ ਸੌ ਪੰਜਾਹ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਇੱਕ ਲੱਖ ਪਚਾਸੀ ਹਜ਼ਾਰ ਕਰੋੜ ਸੀਗਾ, ਜਿਹਦੇ ਚ ਕੀ ਟੈਰਰਿਜ਼ਮ ਟਾਈਮ ਵਾਲਾ ਲੋਨ ਵਿੱਚ ਸੀਗਾ। ਗੱਲ ਨੂੰ ਸਮਝੋ, ਠੀਕ ਹੈ ਨਾ? ਗੱਲ ਨੂੰ ਸੈਗਰੀਗੇਸ਼ਨ ਕਰਨੀ ਬਹੁਤ ਜ਼ਰੂਰੀ ਹੈ ਸਾਨੂੰ। ਜਿਹੜੇ ਕਹਿੰਦੇ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਾਂਗੇ, ਉਹ ਪੰਜ ਮਿੰਟ ਆ ਗਏ। ਜਿਹੜੇ ਕਹਿੰਦੇ ਬੀਬੀਆਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਹਜ਼ਾਰ ਰੁਪਇਆ ਮਿਲ ਗਿਆ। ਬੁਢਾਪਾ ਪੈਨਸ਼ਨ ਦਾ ਤੁਹਾਡਾ ਹਾਲ ਜਿਹੜਾ ਪਹਿਲੇ ਹੀ ਸ਼ੁਰੂ ਹੋਈ ਹੈ, ਉਹਦਾ ਹਾਲ ਦੇਖੋ, ਤਿੰਨ ਤਿੰਨ ਮਹੀਨੇ ਲੇਟ ਆ ਰਹੀ ਹੈ। ਛੇਵਾਂ ਜਿਹੜਾ ਪੇ ਕਮਿਸ਼ਨ ਹੈਗਾ ਵਾ, ਉਹ ਦੋ ਹਜ਼ਾਰ ਬਾਈ ਦਾ ਅਜੇ ਤੱਕ ਇੰਕਰੀਮੈਂਟ ਮਿਲ ਗਏ। ਬਿਊਰੋਕ੍ਰੇਸੀ ਇਹਨਾਂ ਨੇ ਖਤਮ ਕਰਤੀ, ਸਾਡਾ ਮੁਲਾਜ਼ਮ ਤਬਕਾ ਇਹਨਾਂ ਨੇ ਖਤਮ ਕਰਤਾ, ਸਾਡੀ ਪੁਲਿਸ ਇਹਨਾਂ ਨੇ ਖਤਮ ਕਰਤੀ, ਸਾਡੇ ਲੋਕਾਂ ਨੂੰ, ਸਾਡੇ ਜਿਹੜੇ ਅਗਲੇ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਜਾਂ ਜਨਰੇਸ਼ਨ ਹੈਗੀ, ਉਹਨੂੰ ਇਹਨਾਂ ਨੇ ਖਤਮ ਕਰਤਾ।
ਵੀਆਈਪੀ ਕਲਚਰ ਖਤਮ ਕੀਤਾ? ਮਾਨ ਸਾਹਿਬ ਕਹਿੰਦੇ ਵੀਆਈਪੀ ਕਲਚਰ ਵੀ ਖਤਮ ਕਰ ਦਾਂਗੇ। ਇਹ ਦੱਸੋ, ਵੀਆਈਪੀ ਕਲਚਰ ਖਤਮ ਹੋਇਆ ਹਾਲੇ ਤੱਕ?
ਬਿਲਕੁਲ ਖਤਮ ਹੋ ਗਿਆ। ਵੀਆਈਪੀ ਕਲਚਰ ਚ ਅੱਗੇ ਸੀਐਮ ਦੀ ਜਿਹੜੀ ਸਿਕਿਉਰਿਟੀ ਉਹ ਚ ਦੋ ਸੌ ਬੰਦਾ ਹੁੰਦਾ ਸੀਗਾ, ਉਹ ਖਤਮ ਕਰਕੇ ਸਾਢੇ ਨੌ ਸੌ ਚ ਪਹੁੰਚ ਗਿਆ। ਠੀਕ ਹੈ ਜੀ। ਜਿਹੜੇ ਸਾਡੇ ਐਮਐਲਏ ਖੜੇ ਇੱਥੇ ਇਲੈਕਸ਼ਨ ਦੇ ਵਿੱਚ, ਉਹਨਾਂ ਨੂੰ ਢਾਈ ਸੌ ਬੰਦਾ ਦੇ ਦਿੱਤਾ। ਜਿਹੜੇ ਦਿੱਲੀ ਵਾਲੇ ਇਹਨਾਂ ਦੇ ਹੈਗੇ ਨੇ ਬੰਦੇ, ਉਹਨਾਂ ਕੋਲ ਗਿਆਰਾਂ ਸੌ ਬੰਦਾ ਦੇ ਦਿੱਤਾ। ਇਹ ਵੀਆਈਪੀ ਕਲਚਰ ਖਤਮ ਕੀਤਾ ਇਹਨਾਂ ਨੇ।
ਹੁਣ ਤੁਸੀਂ ਘਰੋਂ ਬਾਹਰ ਨਿਕਲਦੇ, ਤੁਸੀਂ ਘਰੋਂ ਬਾਹਰ ਨਿਕਲਦੇ ਸਾਰ ਤੁਹਾਡੇ ਸਾਹਮਣੇ ਮਾਨ ਸਾਹਿਬ ਦੀ ਫੋਟੋ, ਕਿਤੇ ਨਾ ਕਿਤੇ ਬੈਨਰ ਲੱਗਾ ਹੁੰਦਾ ਵਾ। ਮਾਨ ਸਾਹਿਬ, ਅਗਰ ਦੂਸਰੀਆਂ ਸਰਕਾਰਾਂ ਸੀਗੇ, ਕਹਿੰਦੇ ਵੀ ਪੈਸਾ ਵੇਸਟ ਹੋ ਰਿਹਾ, ਇੰਨੇ ਕਰੋੜ, ਇੰਨੇ ਹਜ਼ਾਰ ਕਰੋੜ, ਇੰਨੇ ਸੌ ਕਰੋੜ ਵੇਸਟ ਕੀਤੇ ਜਾ ਰਹੇ ਨੇ, ਪਰ ਮੇਰੀ ਬਾਤ, ਮੇਰੀ ਸਰਕਾਰ ਆਏਗੀ, ਮੇਰੇ ਤੁਸੀਂ ਇੱਕ ਵੀ ਬੈਨਰ, ਇੱਕ ਵੀ ਤੁਸੀਂ ਬੋਰਡ ਮੇਰਾ ਦੇਖੋਗੇ ਨਹੀਂ। ਪਰ ਹੁਣ ਤੁਸੀਂ ਘਰੋਂ ਬਾਹਰ ਗੇਟ ਦੇ ਸਾਰ ਬਾਹਰ ਨਿਕਲਦੇ ਸਾਰ ਤੁਹਾਨੂੰ ਮਾਨ ਸਾਹਿਬ ਦਾ ਬੋਰਡ ਨਜ਼ਰ ਆਏਗਾ। ਕੀ ਕਹਿਣਾ ਚਾਹੋਗੇ ਸਰ ਉੱਤੇ?
ਸਰਕਾਰ ਅੱਗੇ ਨਾ ਕੋਈ ਵੱਡੀਆਂ ਬਿਲਡਿੰਗਾਂ ਦੀ ਇਨਾਗੁਰੇਸ਼ਨ ਸੀਐਮ ਕਰਦਾ ਹੁੰਦਾ ਸੀਗਾ, ਮਿਨਿਸਟਰ ਕਰਦੇ ਹੁੰਦੇ ਸੀ, ਐਮਪੀ ਕਰਦੇ ਸੀਗੇ, ਤੇ ਹੁਣ ਤਾਂ ਇਹਨਾਂ ਦਾ ਹਾਲ ਇਹ ਹੈ ਕਿ ਬਾਥਰੂਮਾਂ ਦੀ ਤਾਂ ਇਨਾਗੁਰੇਸ਼ਨ ਕਰਦੇ ਫਿਰਦੇ ਨੇ, ਉਹ ਵੀ ਰੈਨੋਵੇਸ਼ਨ, ਉਹ ਵਿਚਾਰੇ ਮਾਸਟਰਾਂ ਕੋਲ ਪੈਸੇ ਲਵਾ ਲਵਾ ਕੇ। ਇਹਨਾਂ ਦਾ ਇਹ ਬਹੁਤ ਤਰੱਕੀ ਕੀਤੀ ਹੈ। ਇਹਨਾਂ ਦੀ ਤਰੱਕੀ ਇਹ ਹੈ ਕਿ ਨਵੇਂ ਪ੍ਰੋਜੈਕਟ ਲਿਆਉਣ ਦੀ ਜਗ੍ਹਾ ਹੁਣ ਬਾਥਰੂਮਾਂ ਦੇ ਪੇਂਟ ਕਰਾ ਕੇ, ਅੱਛਾ ਬਾਥਰੂਮ ਬਾਹਰੋਂ ਪੇਂਟ ਕਰਾ ਲਏ, ਮੈਂ ਬਾਥਰੂਮ ਅੰਦਰ ਜਾ ਕੇ ਆਇਆ, ਕਦੇ ਅੰਦਰ ਜਾ ਕੇ ਵੇਖਣ, ਜਦ ਝਾਤੀ ਦਾ ਮਾਰ ਕੇ ਦੇਖਣ ਹਾਲ ਕੀ ਹੈ। ਵਿਚਾਰੇ ਬੱਚੇ ਜਿੱਥੇ ਜਾਂਦੇ ਆ, ਕੱਲ੍ਹ ਉਹ ਬਿਮਾਰੀਆਂ ਦਾ ਘਰ ਹੈ। ਸਫਾਈ ਵੱਲ ਧਿਆਨ ਨਹੀਂ ਗਿਆ, ਬਾਹਰ ਪੇਂਟ ਕਰਕੇ ਫੋਟੋ ਖਿਚਾਉਣ ਦਾ ਧਿਆਨ ਹੈ।
ਬਿਲਕੁਲ।
ਔਰ ਜਿਹੜੇ ਕਾਉਂਸਲਰਸ ਨੇ ਪਹਿਲੇ ਉਹਨੂੰ ਆਲਰੇਡੀ ਫੀਤੇ ਕੱਟੇ ਹੋਣ, ਜਿਹੜੇ ਪਹਿਲੇ ਹੈਡਮਾਸਟਰ ਨੇ ਫੀਤੇ ਕੱਟੇ ਹੋਣ, ਉਸ ਤੋਂ ਬਾਅਦ ਇਹ ਹੁਣ ਐਮਪੀ ਸਾਹਿਬ ਵੀ ਤੇ ਐਮਐਲਏ ਸਾਹਿਬ ਵੀ ਕੱਟਦੇ ਫਿਰਦੇ ਆ। ਆਹ ਇਹਨਾਂ ਦੀ ਪ੍ਰੋਬਲਮ। ਇਹਨਾਂ ਦਾ ਕਹਿਣਾ ਸੀਗਾ ਕਿ ਅਸੀਂ ਵੋਟ ਦਿਓ, ਸਾਨੂੰ ਦੁਬਾਰਾ ਐਡਵਰਟਾਈਜ਼ਮੈਂਟ ਕਰਨ ਦੀ ਲੋੜ ਨਹੀਂ ਪਊਗੀ, ਲੋਕੀ ਸਾਨੂੰ ਕਹਿਣਗੇ, ਤੁਹਾਨੂੰ ਯਾਦ ਹੋਣਾ। ਉਸ ਤੋਂ ਪਹਿਲੇ ਅੱਜ ਤਕਰੀਬਨ ਤਕਰੀਬਨ ਅਗਰ ਮੈਂ ਕਾਸਟ ਲਗਾਵਾਂ, ਕਾਸਟ ਟੂ ਕਾਸਟ ਲਗਾਵਾਂ, ਤਕਰੀਬਨ ਤਕਰੀਬਨ ਮੈਂ ਕਿਹਾ ਪੰਜ ਸੱਤ ਸੌ ਕਰੋੜ ਰੁਪਏ ਰੋਜ਼ ਤੇ ਇਹਨਾਂ ਦੀ ਐਡਵਰਟਾਈਜ਼ਮੈਂਟ ਹੈ।
ਹੈ ਜੀ, ਬਿਲਕੁਲ।
ਔਰ ਇਸ ਤੋਂ ਬਾਅਦ ਪੰਜਾਬ ਤੋਂ ਬਾਹਰ ਤਕਰੀਬਨ ਮੈਂ ਜੋ ਸੁਣਦਾ ਬਾਈ ਬਾਈ ਹਜ਼ਾਰ ਕਰੋੜ ਰੁਪਏ ਇਹਨਾਂ ਨੇ ਬਾਹਰ ਖਰਚਤਾ ਐਡਵਰਟਾਈਜ਼ਮੈਂਟ ਤੇ। ਉਹ ਮੈਂ ਨਾ ਲਾਹਨਤ ਆ ਤੁਹਾਡੇ ਤੇ ਯਾਰ, ਪੰਜਾਬ ਦਾ ਪੈਸਾ ਬਾਹਰ ਖਰਚੀ ਜਾਂਦੇ ਹੋ। ਔਰ ਕੋਈ ਅਕਲ, ਕੋਈ ਸ਼ਰਮ ਕਰੋ, ਆਪਾਂ ਲੋਕੀ ਪੰਜਾਬੀ ਆ, ਪੰਜਾਬ ਨੂੰ ਆਪਾਂ ਸ਼ਕਲ ਦਿਖਾਣੀ। ਕੋਈ ਹੋਰ ਸਰਕਾਰ ਦਾ ਖ- ਤੁਸੀਂ ਕਦੀ ਹਰਿਆਣੇ ਦੀ ਐਡਵਰਟਾਈਜ਼ਮੈਂਟ ਪੰਜਾਬ ਦੇਖੀ ਹੈ? ਨਾਲ ਦਾ ਸੂਬਾ ਹੀ ਹੈ। ਕਦੀ ਹਿਮਾਚਲ ਦੇਖੀ ਹੈ? ਕਦੀ ਜੇ ਐਂਡ ਕੇ ਦੇਖੀ ਹੈ? ਸਾਡੇ ਪੈਸੇ ਨੂੰ ਤੁਸੀਂ ਗੁਜਰਾਤ ਚ ਪਾਈ ਜਾਂਦੇ ਹੋ, ਸਾਡੇ ਪੈਸੇ ਨੂੰ ਤੁਸੀਂ ਜਾ ਕੇ ਉੜੀਸਾ ਦਿਖਾਈ ਜਾਂਦੇ ਹੋ, ਗੋਆ ਚ ਦਿਖਾਈ ਜਾਂਦੇ ਹੋ, ਹਿਮਾਚਲ ਦਿਖਾਈ ਜਾਂਦੇ ਹੋ, ਹਰਿਆਣਾ ਦਿਖਾਈ ਜਾਂਦੇ ਹੋ, ਰਾਜਸਥਾਨ ਲਈ ਜਾਂਦੇ ਹੋ। ਇੱਥੇ ਵੱਡੇ ਢੋਂਗੀ ਕੌਣ ਹੋ ਸਕਦਾ ਜਿਹੜਾ ਪੰਜਾਬ ਦਾ ਪੈਸਾ ਬਾਹਰ ਫੂਕੀ ਜਾਂਦਾ? ਇਹ ਪੈਸਾ ਟੈਕਸ ਦਾ ਉਹ ਗਰੀਬਾਂ ਵਾਸਤੇ ਹੈ, ਜਿਨ੍ਹਾਂ ਦੀ ਜਿਨ੍ਹਾਂ ਵਾਸਤੇ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਸੀ, ਸ਼ਗਨ ਸਕੀਮ ਸ਼ੁਰੂ ਕੀਤੀ ਸੀ, ਸਾਈਕਲ ਸਕੀਮ ਸ਼ੁਰੂ ਕੀਤੀ ਸੀਗੀ ਔਰ ਵਗੈਰਾ ਵਗੈਰਾ। ਸੱਥਾਂ ਤੇ ਬੈਠ ਕੇ ਉਹਨਾਂ ਨੂੰ ਇਨਸਾਫ ਦਿੰਦੇ ਹੁੰਦੇ ਸੀਗੇ, ਠੀਕ ਹੈ ਨਾ? ਅੱਜ ਇਹਨਾਂ ਨੇ ਕੀ ਕੀਤਾ? ਇਹ ਤਾਂ ਲੁੱਟ ਕੇ ਖਾ ਗਏ ਪੰਜਾਬ ਨੂੰ, ਇਕਨੋਮੀ ਖਤਮ ਕਰ ਗਏ, ਇੰਡਸਟਰੀ ਖਤਮ ਕਰ ਗਏ, ਲੋਕਾਂ ਦਾ ਰੋਜ਼ਗਾਰ ਖਤਮ ਕਰ ਗਏ। ਗੱਲਾਂ ਗੱਲਾਂ ਜੋ ਮਰਜ਼ੀ ਬੋਲੀ ਜਾਣ, ਪਰ ਜਿਹੜੀ ਜ਼ਮੀਨੀ ਹਕੀਕਤ ਹੈ ਉਹ ਡਿਫਰੈਂਟ ਹੈ। ਜ਼ਮੀਨੀ ਹਕੀਕਤ ਆਪਾਂ ਗੱਲ ਕਰੀਏ, ਜ਼ਮੀਨੀ ਹਕੀਕਤ ਇਹਨਾਂ ਨੇ ਪੰਜਾਬ ਖਤਮ ਕਰਤਾ। ਜ਼ਮੀਨੀ ਜ਼ਮੀਨੀ ਹਕੀਕਤ ਤੇ ਨਸ਼ਾ ਬਣਾਤਾ, ਨਸ਼ੇ ਦਾ ਗੜ੍ਹ ਬਣਾਤਾ। ਨਸ਼ਾ ਇੰਨਾ ਨਹੀਂ ਸੀ ਕਦੀ ਹੁੰਦਾ ਜਿਹੜਾ ਗੜ੍ਹ ਬਣਾਤਾ। ਤੁਸੀਂ ਧਿਆਨ ਨਾਲ ਦੇਖੋ, ਹਰ ਗਲੀ ਮੈਂ ਹੁਣ ਗਲੀ 'ਚ ਘੁੰਮਦਾ ਫਿਰਦਾ, ਬੱਚਿਆਂ ਵਿੱਚ ਵਿਚਰਦਾ, ਲੋਕਾਂ ਵਿੱਚ ਵਿਚਰਦਾ, ਮੈਂ ਰਿਕਾਰਡਿੰਗਾਂ ਦਿਖਾ ਸਕਦਾ। ਬੱਚੇ ਕਹਿ ਰਹੇ ਸੀ ਸਾਡੇ ਤਾਂ ਗਲੀ ਦੇ ਵਿੱਚੋਂ ਨਸ਼ੇ ਵਿਕਣ ਲੱਗ ਪਏ, ਸਾਡੇ ਸਕੂਲਾਂ 'ਚ ਵਿਕਣ ਲੱਗ ਪਏ।
ਮਾਨ ਸਾਹਿਬ, ਮੈਂ ਇੱਕ ਵਾਰ ਫੀਤੇ ਤੇ ਵੀ ਆਵਾਂਗਾ। ਅਹ ਮਾਨ ਸਾਹਿਬ, ਜਿੱਥੇ ਤੁਸੀਂ ਨਸ਼ੇ ਦੀ ਗੱਲ ਕੀਤੀ ਤੁਸੀਂ, ਮਾਨ ਸਾਹਿਬ ਤਾਂ ਇਸ ਟਾਈਮ ਲੋਕਾਂ ਦੇ ਵਿੱਚ ਕਦੇ ਹੈਬੋਵਾਲ ਗੇੜਾ ਮਾਰ ਰਹੇ ਨੇ, ਕਦੇ ਜਵਾਹਰ ਨਗਰ ਕੈਂਪ ਗੇੜਾ ਮਾਰ ਰਹੇ, ਹਾਂਜੀ ਇੱਥੇ ਨਸ਼ਾ ਤਾਂ ਨਹੀਂ ਹੈ। ਉਹਨਾਂ ਦਾ ਕਹਿਣਾ ਤੇ ਮੈਂ ਹਾਂਜੀ ਇੱਕ ਵਾਰ ਮੈਨੂੰ ਤੁਸੀਂ ਸੂਚਨਾ ਦਿਓ ਬਸ, ਆਪਾਂ ਉਹਨਾਂ ਦੇ ਘਰੇ ਬੁਲਡੋਜ਼ਰ ਚਲਾ ਦਾਂਗੇ। ਲੋਕਾਂ ਦੇ ਘਰੇ ਬੁਲਡੋਜ਼ਰ ਚੱਲ ਰਹੇ ਨੇ, ਤੁਸੀਂ ਕਹਿੰਦੇ ਨਸ਼ਾ ਨਹੀਂ ਖਤਮ ਹੋਇਆ।
ਕਿਆ ਮਾਨ ਸਾਹਿਬ ਕੋਲ ਬੁਲਡੋਜ਼ਰ ਚਲਾਉਣ ਦਾ ਹੱਕ ਹੈ? ਕਾਨੂੰਨ ਹੱਕ ਹੈ? ਤੇ ਮੈਨੂੰ ਦਿਖਾ ਦਿਓ ਕਿਹੜਾ ਲਾਅ ਹੈ। ਮੈਂ ਡੀਜੀਪੀ ਸਾਹਿਬ ਨੂੰ, ਸਾਰੀ ਮਾਨ ਸਰਕਾਰ ਨੂੰ ਚੈਲੰਜ ਕਰਦਾ, ਮੈਨੂੰ ਲਾਅ ਦਿਖਾ ਦਿਓ, ਕਾਨੂੰਨ ਦਿਖਾ ਦਿਓ ਜੇ ਤੁਸੀਂ ਬੁਲਡੋਜ਼ਰ ਚਲਾ ਰਹੇ ਹੋ। ਬੁਲਡੋਜ਼ਰ ਚਲਾ ਰਹੇ ਗਰੀਬ ਬੰਦਿਆਂ ਤੇ ਤਾਂ ਕਿ ਉਹ ਬੋਲਣ ਨਾ। ਉਹ ਨ- ਧੱਕੇ ਨਾਲ ਨਸ਼ਿਆਂ ਦੇ ਵਪਾਰੀ ਨਾ ਬਣਾ ਰਹੇ, ਨਸ਼ੇ ਦੇ ਵਪਾਰੀ ਬਣਾ ਰਹੇ। ਜੇ ਨਸ਼ੇ ਕਰਨੇ ਆ, ਨਸ਼ੇ ਵਾਲੇ ਫੜਨੇ ਆ, ਤਾਂ ਆਪਣੇ ਅੰਦਰ ਝਾਤੀ ਮਾਰੋ। ਬਾਨਵੇਂ ਚੁਰਾਨਵੇਂ ਜਿਹੜੇ ਤੁਹਾਡੇ, ਉਹਨਾਂ ਦੇ ਦੇਖੋ, ਝਾਤੀ ਮਾਰੋ। ਉਹ ਤੁਹਾਨੂੰ ਦੱਸਣਗੇ ਨਸ਼ਾ ਕੌਣ ਕੌਣ ਵੇਚ ਰਿਹਾ ਹੈ। ਉਹ ਦੱਸਣਗੇ ਹਿੱਸਾ ਪੱਤੀ ਕਿਹਦੀ ਹੈ। ਸਾਰੇ ਦਾ ਸਕਾ- ਸਾਰਾ ਜਦੋਂ ਜ਼ਿੰਦਗੀ 'ਚ ਅਸੂਲ ਕੀ ਹੁੰਦਾ ਹੈ, ਤੇ ਮਹਾਰਾਜਾ ਰਣਜੀਤ ਸਿੰਘ ਦਾ ਵੇਲਾ ਵੇਖ ਲਓ। ਮੈਂ ਕਦੇ ਕਿਤਾਬਾਂ ਪੜ੍ਹਦਾ ਹੁੰਦਾ, ਹੁਣ ਬੜਾ ਮੌਕਾ ਮਿਲਦਾ ਉਹਨੂੰ ਕਿਤਾਬਾਂ ਪੜ੍ਹਨ ਦਾ।
ਜਦੋਂ ਵੀ ਸਫਾਈ ਹੋਣੀ ਹੁੰਦੀ ਹੈ ਨਾ, ਥੱਲਿਓਂ ਨਹੀਂ ਹੋਣੀ ਹੁੰਦੀ, ਉੱਪਰੋਂ ਹੋਣੀ ਹੁੰਦੀ ਹੈ। ਜਦ ਉੱਪਰ ਵਾਲੀ ਸਾਰੇ ਨਾਲ ਰਲੇ ਮਿਲੇ ਹੋਣ ਤਾਂ ਥੱਲੇ ਆਪਾਂ ਕਿਵੇਂ ਸਫਾਈ ਸਫਾਈ ਕਰ ਲਾਂਗੇ? ਪੁਲਿਸ ਕਰਨਾ ਵੀ ਚਾਹੁੰਦੀ ਹੈ, ਇਹ ਹੋਣ ਨਹੀਂ ਦੇ ਰਹੇ। ਗੱਲ ਹੈ ਕਿ ਇਹ ਸਾਰਾ ਤਾਣਾ ਬਾਣਾ ਇਹਨਾਂ ਹਾਲਾਤ ਦਾ, ਜਿਹੜਾ ਵੀ ਤਾਣਾ ਬਾਣਾ ਕਦੀ ਏਦਾਂ ਰਲਿਆ ਨਹੀਂ ਸੀਗਾ। ਜਿੰਨਾ ਇਹਨਾਂ ਨੇ ਗੁੰਡਾਵਾਦ, ਜੋ ਇਹਨਾਂ ਨੇ ਆ ਲੈਂਡ ਮਾਫੀਆ, ਦੂਜਾ ਆਪਣਾ ਕੀ ਕਹਿੰਦੇ ਹੈਗੇ ਨੇ ਐਕਸਟੋਰਸ਼ਨ ਕਾਲ ਵਾਲੇ ਬੰਦੇ ਹੈਗੇ ਆ, ਜਾਂ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਹੈਗਾ, ਇਹਨਾਂ ਨੇ ਪੈਦਾ ਕਰਤਾ ਪੰਜਾਬ 'ਚ, ਇਹਨੂੰ ਖਤਮ ਤਾਂ ਕਰਨਾ ਪੈਣਾ। ਨੇ ਮਾਨ ਸਾਹਿਬ, ਇਹ ਜਿਹੜੇ ਪੈਦਾ ਕੀਤੇ ਆ ਨਾ ਤੁਸੀਂ ਬੰਦੇ, ਇਹ ਤੁਹਾਡੇ ਵੀ ਸਕੇ ਨਹੀਂਗੇ, ਤੁਹਾਨੂੰ ਮੈਂ ਦੱਸ ਦਿੰਦਾ। ਅੱਜ ਸਾਨੂੰ ਪੈ ਰਹੇ ਹੈਗੇ ਆ, ਸਾਡੇ ਪਰਿਵਾਰਾਂ ਨੂੰ ਪੈ ਰਹੇ ਆ। ਇਹ ਜਦੋਂ ਤੁਹਾਨੂੰ ਪਏ ਨਾ, ਤੁਹਾਨੂੰ ਆਸਟ੍ਰੇਲੀਆ ਜਹਾਜ਼ ਨਹੀਂ ਚੜ੍ਹਨ ਦੇਣਾ ਇਹਨਾਂ ਨੇ, ਇਹ ਮੈਂ ਦੱਸ ਦਿੰਦਾ। ਜਦੋਂ ਆਪਾਂ ਕੰਡੇ ਕਿਸੇ ਦੀ ਬੀਜਦੇ ਆ ਨਾ, ਚੁਗਣੇ ਆਪ ਨੂੰ ਪੈਂਦੇ ਆ।
ਤੁਸੀਂ ਫੀਤੇ ਦੀ ਗੱਲ ਕੀਤੀ ਸੀਗੀ, ਜਿੱਦਾਂ ਕਿ ਫੀਤੇ ਕਿਸੇ ਹੋਰ ਨੇ ਕੱਟੇ, ਨਾਮ ਹੈ ਬਾਅਦ ਚ ਇਹਨਾਂ ਦਾ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਆਪਾਂ ਗੱਲ ਕਰੀਏ, ਆਪਾਂ ਆਟਾ ਦਾਲ ਦੀ ਸਕੀਮ ਦੀ ਗੱਲ ਕੀਤੀ ਸੀ, ਤੁਸੀਂ ਐਂਬੂਲੈਂਸ ਦੀ ਗੱਲ ਕਰ ਲਈਏ, ਠੀਕ ਹੈ ਜੀ। ਅੱਜ ਪੁਲ, ਜਿਹੜੇ ਪੁਲ ਹੈਗੇ ਆ, ਠੀਕ ਹੈ, ਪੁਲ ਬਣਾਏ ਨੇ ਬਾਦਲ ਸਾਹਿਬ ਸਾਹਿਬ ਦੀ ਦੇਣ ਹੈਗੀ ਹੈ, ਠੀਕ ਹੈ ਜੀ। ਤੇ ਬਾਅਦ ਵਿੱਚ ਜਿਹੜੇ ਨੀਂਹ ਪੱਥਰ ਇਹਨਾਂ ਨੇ ਆਪਣੇ ਨਾਮ ਦੇ ਬਾਅਦ ਵਿੱਚ ਇਹ ਜਿਹੜੇ ਉਦਘਾਟਨ ਕੀਤੇ ਨੇ, ਉਸ ਨੂੰ ਲੈ ਕੇ ਕੀ ਤੁਹਾਡਾ ਟਿੱਪਣੀ ਹੈ?
ਇਸ ਤੋਂ ਬਾਅਦ ਲਾਹਨਤ ਵਾਲਾ ਕੰਮ ਹੀ ਕੋਈ ਨਹੀਂਗਾ।
ਤੇ ਮਾਨ ਸਾਹਿਬ ਇਹ ਕਹਿੰਦੇ ਸੀ ਵੀ ਲੋਕਾਂ ਦੇ ਘਰ ਘਰ ਰਾਸ਼ਨ ਪਹੁੰਚਦਾ ਪਿਆ ਔਰ ਫੋਟੋ ਨਹੀਂ ਹੋਏਗੀ ਕੋਈ, ਔਰ ਆਟੇ ਦੀ ਦਸ ਕਿਲੋ ਦੇ ਆਟੇ ਦੀ ਥੈਲੀ ਤੇ ਜਿੱਡੀ ਆਟੇ ਦੀ ਥੈਲੀ ਹੈ, ਓਡੀ ਹੀ ਮਾਨ ਸਾਹਿਬ ਦੀ ਫੋਟੋ ਲੱਗੀ ਹੁੰਦੀ ਹੈ ਆਟੇ ਦੀ ਥੈਲੀ ਤੇ।
ਮੈਂ ਤਾਂ ਕਹਿੰਦਾ ਮਾਨ ਸਾਹਿਬ ਨੂੰ ਚਾਹੀਦਾ ਆਪ ਹੀ ਉੱਪਰ ਚੜ੍ਹ ਕੇ ਬਹਿ ਜਾਣ, ਕਮ ਸੇ ਕਮ ਲੋਕਾਂ ਨੂੰ ਜਿਉਂਦੇ ਵੀ ਮਿਲ ਤਾਂ ਜਾਣਗੇ। ਨਹੀਂ ਲੱਭਦੇ ਕਿੱਥੇ ਨੇ? ਇਹ ਤਾਂ ਲੋਕਾਂ ਨੂੰ ਕਹਿੰਦੇ ਆਪ ਤਾਂ ਹੈਲੀਕਾਪਟਰ ਇੱਥੋਂ ਦਰੇਸੀ ਗਰਾਊਂਡ ਤੋਂ ਪੀਜੀ ਵਾਲਾ ਤਾਂ ਹੈਲੀਕਾਪਟਰ ਵਰਤਦੇ ਆ। ਉਹ ਇੱਕ ਹੋਰ ਬੰਦਾ ਇਹਨਾਂ ਦਾ ਜਿਹੜਾ ਕੀ ਨਾਮ ਆ ਉਹਦਾ, ਦਿੱਲੀ ਵਾਲਾ ਕੇਜਰੀਵਾਲ, ਉਹਨੂੰ ਦਿੱਲੀ ਲੈ ਲਿਆ ਜਾਂਦਾ, ਹੈਲੀਕਾਪਟਰ ਛੱਡਣ ਜਾਂਦਾ, ਲਿਆ ਜਾਂਦਾ। ਉਹ ਕਹਿੰਦਾ ਵਿਪਾਸਨਾ ਜਾਣਾ ਜੀ ਮੈਂ ਇੱਥੇ ਹਿਮਾ ਹੁਸ਼ਿਆਰਪੁਰ, ਉੱਥੇ ਵੀ ਹੈਲੀਕਾਪਟਰ, ਚੰਡੀਗੜ੍ਹ ਤੋਂ ਵਿਪਾਸਨਾ ਦਾ ਹੈਲੀਕਾਪਟਰ ਜਾਂਦਾ। ਉਹ ਪੈਸਾ ਕਿਹਦਾ ਵਾ? ਪੈਸਾ ਤਾਂ ਸਾਡੇ ਲੋਕਾਂ ਦਾ ਹੀ ਹੈ, ਸਾਡੇ ਟੈਕਸਾਂ ਦਾ। ਆ ਕਿਹੜੇ ਕੰਮਾਂ 'ਚ ਆਪਾਂ ਪੈ ਗਏ ਆ? ਆਪਾਂ ਲੁੱਟ ਤਾਂ ਮਚਾਈ ਆ। ਇੱਕ ਕਹਾਣੀ ਸੀ ਅਲੀ ਬਾਬਾ ਚਾਲੀ ਚੋਰ ਦੀ, ਠੀਕ ਹੈ ਨਾ? ਇਹ ਇਹ ਚਾਲੀ ਚੋਰ ਦਿੱਲੀ ਵਾਲੇ ਬੈਠੇ ਆ ਜਿਹੜੇ, ਉਹ ਇੱਥੋਂ ਦਾ ਟੋਟਲ ਮਿਲਾ ਕੇ ਹੁਣ ਚਾਰ ਹਜ਼ਾਰ ਤੋਂ ਉੱਤੇ ਪਹੁੰਚ ਚੁੱਕੇ ਆ। ਹਰ ਦਫ਼ਤਰ ਦੇ ਵਿੱਚ ਓਐਸਡੀ ਦਿੱਲੀ ਦਾ, ਹਰ ਵਾਰਡ ਦੇ ਵਿੱਚ ਹਰ ਐਮਐਲਏ ਨਾਲ ਇੱਕ ਇੱਕ ਬੰਦਾ ਦਿੱਲੀ ਵਾਲਾ, ਹਰ ਚੇਅਰਮੈਨ ਦੇ ਨਾਲ ਇੱਕ ਇੱਕ ਬੰਦਾ ਦਿੱਲੀ ਵਾਲਾ, ਹਰ ਪ੍ਰਧਾਨ ਨਾਲ ਇੱਕ ਇੱਕ ਬੰਦਾ ਦਿੱਲੀ ਵਾਲਾ, ਸਿਕਿਉਰਿਟੀ ਪੂਰੀ, ਖਾਣਾ ਪੀਣਾ, ਰਹਿਣਾ ਸਹਿਣਾ, ਹਰ ਚੀਜ਼ ਮੁਫਤ। ਕਿਹਦੇ ਖਰਚੇ ਤੇ ਹੈ ਇਹ? ਰੋਜ਼ ਦਾ ਖਰਚਾ ਕੌਣ ਖਰਚ ਰਿਹਾ? ਪੰਜਾਬ ਸਰਕਾਰ ਖਰਚ ਰਹੀ ਹੈ। ਤੇ ਪੈਸਾ ਜੇ ਪੰਜਾਬ ਸਰਕਾਰ ਦਾ ਕਿੱਥੋਂ ਆਉਂਦਾ? ਲੋਕਾਂ ਦਾ ਹੀ ਹੈ ਨਾ। ਤੇ ਸਵਾ ਦੋ ਲੱਖ ਰੁਪਏ ਦੇ ਕਰੀਬ ਇਹਨਾਂ ਚਾੜ ਲਿਆ, ਨਾਲ ਲੋਨ ਚਾੜ ਲਿਆ ਸੈਂਟਰ ਤੋਂ, ਕਾਹਦਾ ਵਾ? ਆਹੀ ਹੈ। ਡਿਵੈਲਪਮੈਂਟ ਕਿਹੜੀ ਕੀਤੀ ਇਹਨਾਂ ਨੇ? ਮੈਨੂੰ ਡਿਵੈਲਪਮੈਂਟ ਸਵਾ ਦੋ ਲੱਖ ਕਰੋੜ ਦੇ ਇੱਕ ਵੀ ਦਿਖਾ ਦੇਣ ਪੈਸਾ ਜਿਹੜਾ ਲਾਇਆ ਇਹਨਾਂ ਨੇ। ਸਵਾ ਦੋ ਲੱਖ ਕਰੋੜ ਵਿੱਚ ਤਾਂ ਪੂਰਾ ਪੰਜਾਬ ਨਵਾਂ ਖੜਾ ਹੋ ਜਾਂਦਾ, ਜਿੰਨਾ ਮਰਜ਼ੀ ਤਕੜਾ ਕਰ ਲਓ। ਤੇ ਕੀਤਾ ਕੀ ਹੈ?
ਅਹ ਤੁਸੀਂ ਥੋੜੀ ਦੇਰ ਪਹਿਲਾਂ ਕਹਿ ਰਹੇ ਸੀ ਮੈਡੀਕਲ ਸੇਵਾਵਾਂ ਖਤਮ ਕਰ ਦੇ, ਪਰ ਮਾਨ ਸਾਹਿਬ ਨੇ ਤਾਂ ਗਲੀ ਗਲੀ ਵਿੱਚ ਮੁਹੱਲਾ ਕਲੀਨਿਕ ਖੁਲਾ ਦਿੱਤੇ।
ਦਿਖਾਓ ਮੈਨੂੰ ਕਿਹੜੇ ਮੁਹੱਲੇ ਕਲੀਨਿਕ ਆ? ਸਬ ਸੈਂਟਰ ਸਰਕਾਰ ਦਾ ਪ੍ਰੋਜੈਕਟ ਸੀਗਾ ਨਾ, ਬੰਦ ਕਰਕੇ ਨਾਲੇ ਚਪੇੜਾਂ ਮਾਰੀ ਇਹਨਾਂ ਦੇ ਉੱਤੇ ਤੇ ਨਾਲੇ ਪ੍ਰੋਜੈਕਟ ਬੰਦ ਕਰਾਤਾ। ਆਯੁਸ਼ਮਾਨ ਜਿਹੜਾ ਹੈਗਾ ਵਾ, ਉਹਦਾ ਬਣ ਗਏ ਹੈਗੇ ਨੇ। ਅਰੇ ਯਾਰ, ਝੂਠ ਦੇ ਉੱਤੇ ਪੈਰ ਥੋੜਾ ਹੁੰਦੇ ਆ। ਝੂਠ ਤਾਂ ਮਾਨ ਸਾਹਿਬ ਜਿੰਨਾ ਮਰਜ਼ੀ ਬੋਲੀ ਜਾਣ, ਸਰਕਾਰ ਜਿੰਨਾ ਮਰਜ਼ੀ ਬੋਲੀ ਚੱਲੇ, ਸੱਚ ਦੀ ਗੱਲ ਕਰਨ, ਕਾਗਜ਼ੀ ਗੱਲ ਕਰਨ, ਕਾਗਜ਼ ਹੀ ਬੋਲਦੇ ਆ। ਦੇਖੋ ਗੱਲ, ਅਸੀਂ ਜਦੋਂ ਅਸੈਂਬਲੀ ਕੀ ਹੁੰਦੀ ਹੈ, ਐਮਐਲਏ ਬਣਦਾ ਬੰਦਾ ਕੀ ਹੁੰਦਾ, ਉਹਨੂੰ ਕਾਨੂੰਨ ਦੀ ਨੌਲੇਜ ਹੋਣੀ ਚਾਹੀਦੀ ਹੈ। ਜੇ ਕਾਨੂੰਨ ਦੀ ਨੌਲੇਜ ਹੈ ਤਾਂ ਹੀ ਉਹ ਗੱਲ ਕਰ ਸਕਦਾ। ਔਲਖ ਸਾਹਿਬ ਕਾਨੂੰਨਨ ਮੈਨੂੰ ਕਾਗਜ਼ ਦਿਖਾ ਦੇਣ ਜਿਹਦੇ ਵਿੱਚ ਕੀ ਇਹ ਕਾਨੂੰਨੀ ਤੌਰ ਤੇ ਠੀਕ ਕੰਮ ਕਰ ਰਿਹਾ। ਇਹਨਾਂ ਤਾਂ ਮੈਂ ਦੱਸ ਦੇਣਾ ਜਿਹੜੇ ਕੰਮ ਕਰਦੇ ਆ ਨਾ, ਮੈਨੂੰ ਨਹੀਂ ਪਤਾ ਸਰਕਾਰ ਕਿਹੜੀ ਆਣੀ ਹੈ ਸਤਾਈ 'ਚ, ਪਰ ਇਹ ਨਹੀਂ ਆਉਂਦੇ। ਔਰ ਇਹਨਾਂ ਨਾ ਆਉਣ ਕਰਕੇ ਜੋ ਇਹਨਾਂ ਦੇ ਹਾਲ ਜਿਹੜੇ ਸਰਕਾਰ ਨੇ ਆ ਕੇ ਸਾਰਾ ਜੋ ਚਿੱਠਾ ਖੋਲ੍ਹ ਲਿਆ ਨਾ, ਜਦੋਂ ਸਾਡਾ ਇਹਨਾਂ ਦੀ ਆਡਿਟਿੰਗ ਹੋਈ ਆ ਸਾਰੀ ਰਿਪੋਰਟਸ ਦੀਆਂ, ਤੇ ਵੇਖ ਲਿਓ ਤੁਸੀਂ, ਮੈਂ ਤੁਹਾਨੂੰ ਪਹਿਲੇ ਕਿਹਾ ਲੋਕਾਂ ਨੇ ਆਸਟ੍ਰੇਲੀਆ ਨਹੀਂ ਜਾਣ ਦੇਣਾ, ਇੱਥੇ ਹੀ ਰੱਖ ਲੈਣਾ ਇਹਨਾਂ ਨੂੰ ਪੱਕਾ ਹੀ ਕਿ ਭਾਈ ਤੁਹਾਡੀ ਇੱਥੇ ਬਹੁਤ ਲੋੜ ਆ।
ਅਹ ਜਿਸ ਤਰ੍ਹਾਂ ਕਿ ਸਰ ਜੀ ਅਹ, ਅਹ, ਆਪ ਸਰਕਾਰ ਆਪ ਸਰਕਾਰ ਅਹ, ਹੋਈ ਸੀ, ਇੱਕ ਹਵਾ ਚੱਲੀ ਸੀਗੀ, ਠੀਕ ਹੈ ਜੀ। ਇਹਨਾਂ ਨੇ ਕਿਹਾ ਸੀਗਾ ਮੇਰੇ ਰਾਜ ਦੇ ਵਿੱਚ ਕੋਈ ਵੀ ਧਰਨਾ ਨਹੀਂ ਲੱਗੇਗਾ, ਠੀਕ ਹੈ ਜੀ, ਲੋਕ ਖੁਸ਼ਹਾਲ ਰਹਿਣਗੇ। ਲੱਗਦਾ ਕੋਈ ਧਰਨਾ ਨਹੀਂ ਲੱਗਿਆ ਜਾਂ ਕੁਝ ਲੋਕਾਂ ਦੇ ਵਿੱਚ ਲੋਕਾਂ ਨੂੰ ਅਹ, ਕੀ ਲੱਗਦਾ ਵਾ ਕਿ ਲੋਕ ਆਪ ਸਰਕਾਰ ਨੂੰ ਜਿਤਾ ਕੇ ਖੁਸ਼ ਨੇ? ਇਹ ਮੇਰਾ ਲਾਸਟ ਸਵਾਲ ਹੈ।
ਔਲਖ ਸਾਹਿਬ, ਪਤਾ ਗੱਲ ਕੀ ਹੈ, ਧਰਨੇ ਵਾਲੀ ਉੱਠੀ ਸਰਕਾਰ ਹੈ, ਧਰਨਿਆਂ ਤੋਂ ਡਰਦੀ ਫਿਰਦੀ ਹੈ। ਹਰ ਗਲੀ ਧਰਨਾ ਲੱਗ ਰਿਹਾ, ਹਰ ਮੁਹੱਲੇ 'ਚ ਧਰਨਾ ਲੱਗ ਰਿਹਾ, ਹਰ ਡਿਪਾਰਟਮੈਂਟ ਧਰਨਾ ਲਾ ਰਿਹਾ, ਕਿਸਾਨੀ ਧਰਨਾ ਲਾ ਰਹੀ ਹੈ, ਇੰਡਸਟਰੀ ਧਰਨਾ ਲਾ ਰਹੀ ਹੈ, ਟ੍ਰੇਡਰ ਧਰਨਾ ਲਾ ਰਿਹਾ, ਡਾਕਟਰ ਧਰਨਾ ਲਾ ਰਿਹਾ, ਵਕੀਲ ਧਰਨਾ ਲਾ ਰਿਹਾ, ਕਿਹੜਾ ਧਰਨਾ ਨਹੀਂ ਲਾ ਰਿਹਾ? ਇੰਜੀਨੀਅਰ ਤੱਕ ਧਰਨਾ ਲਾ ਰਿਹਾ, ਬਿਜਲੀ ਬੋਰਡ ਧਰਨਾ ਲਾ ਰਿਹਾ। ਮੈਂ ਕਿਹੜੇ ਡਿਪਾਰਟਮੈਂਟ ਦੀ ਮੈਂ ਗੱਲ ਕਰਾਂ? ਅਰੇ ਇਹਨਾਂ ਨੂੰ ਗਵਰਨੈਂਸ ਆਂਦੀ ਨਹੀਂ, ਇਸੇ ਕਰਕੇ ਜੋ ਅੱਜ ਪੰਜਾਬ ਦਾ ਹਾਲਾਤ ਕਰਤਾ ਇਹਨਾਂ ਨੇ, ਐਡਾ ਬੁਰਾ ਕਰਤਾ ਹੈਗਾ ਵਾ। ਜੇ ਗਵਰਨੈਂਸ ਆਂਦੀ ਹੁੰਦੀ ਤਾਂ ਹਾਲਾਤ ਨਹੀਂ ਸੀ ਹੋਣੇ। ਇਹ ਸਾਰੇ ਸਾਰੇ ਬੰਦੇ ਉਹ ਨੇ ਜਿਨ੍ਹਾਂ ਨੂੰ ਲੋਕਾਂ ਨੇ ਇੱਕ ਵਾਰ ਜਿਤਾ ਦਾ, ਪਰ ਬਾਕੀ ਪਾਰਟੀਆਂ ਦੇ ਰਿਜੈਕਟਡ ਮਾਲ ਸੀਗਾ ਇਹ। ਜਿਨ੍ਹਾਂ ਨੂੰ ਪ- ਪੰਜਾਬ ਪੁਰਾਣੇ ਜਿਹੜੇ ਦੂਜੀਆਂ ਪਾਰਟੀਆਂ ਨੇ ਨਾ, ਜਿਹੜੀਆਂ ਜਿਹੜੀ ਕਾਫੀ ਦੇਰ ਤੋਂ ਸੇਵਾ ਕਰਦੀਆਂ ਆ ਰਹੀਆਂ ਨੇ, ਇਹ ਉਹਨਾਂ ਦਾ ਰਿਜੈਕਟਡ ਮਾਲ ਨੂੰ ਲਈ ਫਿਰਦੇ ਆ। ਔਰ ਤੁਹਾਨੂੰ ਪਤਾ ਜੇ ਆਪਾਂ ਕੋਈ ਇੰਡਸਟਰੀ ਦੀ ਗੱਲ ਕਰੀਏ, ਉਹਨੇ ਅਗਰ ਸਮਾਨ ਬਾਹਰ ਭੇਜਣਾ ਹੋਵੇ, ਰਿਜੈਕਟ ਹੋ ਜਾਵੇ ਉੱਥੋਂ, ਤਾਂ ਇੱਥੇ ਵਾਪਸ ਨਹੀਂ ਆਉਂਦਾ ਹੁੰਦਾ, ਉਹਨੂੰ ਡੰਪ ਕਰਤਾ ਜਾਂਦਾ ਗਰੀਬ ਦੇਸ਼ 'ਚ, ਕਿਤੇ ਬੰਗਲਾਦੇਸ਼ ਵਰਗੇ 'ਚ, ਕਿ ਉੱਥੇ ਜਾ ਕੇ ਡੰਪ ਕਰ ਦੋ, ਉੱਥੇ ਵਿਕ ਜੂਗਾ ਸਸਤਾ ਸੁਸਤਾ ਕਰਕੇ। ਇਹਨਾਂ ਨੇ ਸਾਡੇ ਤਾਂ ਲੋਕਾਂ ਨੇ ਇਹ ਬੰਗਲਾਦੇਸ਼ ਆ ਬਣਾਤਾ, ਸਾਨੂੰ ਤਾਂ ਡੰਪ ਕਰਕੇ ਇੱਥੇ ਦੇ ਦਿੱਤੇ ਕਿ ਭਾਈ ਇਹਨੂੰ ਸੁਣ ਲਓ ਤੁਸੀਂ ਵੀ, ਪੰਜ ਸਾਲ ਇਹਨਾਂ ਨੂੰ ਸਹਿ ਲਓ। ਸੋ ਹਾਲਾਤ ਇਹ ਹੈ, ਗੁੱਸਾ ਨਾ ਕਰੋ ਮੇਰੇ ਵੀਰ, ਬਾਨਵੇਂ ਦੇ ਬਾਨਵੇਂ ਜਿਹੜੇ ਹੈਗੇ, ਤੁਹਾਨੂੰ ਬੇਨਤੀ ਹੈ, ਤੁਹਾਨੂੰ ਦਿੱਤਾ ਗਿਆ ਚੰਗੇ ਕਾਨੂੰਨ ਬਣਾਉਣ ਵਾਸਤੇ ਭੇਜਿਆ ਗਿਆ, ਤੁਹਾਨੂੰ ਭੇਜਿਆ ਗਿਆ ਕਿ ਪੰਜਾਬ ਦੀ ਸੇਵਾ ਕਰੋ। ਸਾਢੇ ਤਿੰਨ ਸਾਲ ਬੀਤ ਚੱਲੇ ਆ, ਸੇਵਾ ਨਹੀਂ ਆਪਾਂ ਕੀਤੀ, ਸੇਵਾ ਕਰਾਈ ਜ਼ਰੂਰ ਆਪਾਂ। ਹੁਣ ਵਕਤ ਆ ਗਿਆ ਆ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਮੈਂ ਬੇਨਤੀ ਲਾਨਾ, ਜੇ ਮੈਨੂੰ ਮੌਕਾ ਦੇ ਦਿੱਤਾ ਤੇ ਤੁਹਾਨੂੰ ਮੈਂ ਸਾਰਿਆਂ ਨੂੰ ਮਜਬੂਰ ਕਰੂੰਗਾ ਕਿ ਤੁਸੀਂ ਸੇਵਾ ਦੇ ਵਿੱਚ ਦੁਬਾਰਾ ਲੋਕਾਂ ਲੋਕ ਸੇਵਾ 'ਚ ਆ ਜਾਓਗੇ। ਔਰ ਲੋਕ ਸੇਵਾ ਕਿਵੇਂ ਕਰਾਣੀ ਹੈ, ਇਹ ਅਸੈਂਬਲੀ ਵਿੱਚ ਬੋਲ ਕੇ ਮੈਂ ਦੱਸੂੰਗਾ ਤੁਹਾਨੂੰ। ਮੈਂ ਵੀ ਤੁਹਾਡੇ ਵਿੱਚੋਂ ਆ, ਪਰ ਮੈਂ ਸਿਆਸਤਦਾਨ ਨਹੀਂ ਹੈਗਾ। ਸਿਆਸਤਦਾਨ ਨਾ ਹੋਣ ਕਰਕੇ ਪਰ ਕਾਨੂੰਨਦਾਨ ਹੈਗਾ। ਮੈਂ ਕਾਨੂੰਨਨ ਪੱਖੇ ਨਾਲ ਪੂਰਾ ਸਿਖਾ ਦੂੰਗਾ ਤੁਹਾਨੂੰ ਕਿ ਕੰਮ ਕਿਵੇਂ ਕਰਨਾ।
ਸਰ, ਜਿਸ ਤਰ੍ਹਾਂ ਵੀ ਕੋਈ ਇਲੈਕਸ਼ਨ ਹੁੰਦੇ ਨੇ, ਪ੍ਰਚਾਰ ਹੁੰਦਾ ਵਾ, ਸਮਾਰਟ ਸਿਟੀ ਦਾ ਬੜਾ ਜ਼ਿਕਰ ਕੀਤਾ ਜਾਂਦਾ, ਮੈਂ ਸਮਾਰਟ ਸਿਟੀ ਬਣਾ ਦਾਂਗਾ, ਗੰਦੇ ਨਾਲੇ ਸਾਫ਼ ਕਰ ਦਾਂਗੇ। ਕੀ ਗੱਲ ਹੈ ਸਰ ਜੀ, ਕੋਈ ਸਮਾਰਟ ਸਿਟੀ ਤੁਹਾਨੂੰ ਨਜ਼ਰ ਆ ਰਹੀ ਹੈ?
ਬੜੀ ਤਗੜੀ ਸਮਾਰਟ ਸਿਟੀ ਹੈ। ਰੋਜ਼ ਐਕਸੀਡੈਂਟ ਹੁੰਦੇ ਆ। ਆ ਕਨਵੈਂਟ ਸਕੂਲ ਦੇ ਸਾਹਮਣੇ ਚੱਲੋ, ਉਹਦਾ ਤਿੰਨ ਤਿੰਨ ਘੰਟੇ ਜਾਮ ਲੱਗਿਆ ਰਹਿੰਦਾ ਹੈ। ਬੱਚਿਆਂ ਦੇ ਰੋਜ਼ ਐਕਸੀਡੈਂਟ ਹੁੰਦੇ ਆ। ਉਹ ਜਿਹੜੇ ਅੰਡਰਪਾਸ ਬਣੇ ਆ, ਉਹ ਚ ਰੋਜ਼ ਐਕਸੀਡੈਂਟ, ਗੱਡੀਆਂ ਪਲਟਦੀਆਂ ਹੈਗੀਆਂ। ਆਹੀ ਸਮਾਰਟ, ਇਹ ਵਿਜ਼ਨਲੈਸ ਹੈ ਨਾ। ਸਮਾਰਟ ਸਿਟੀ ਤੇ ਤਾਂ ਬਣੂ ਜੇ ਵਿਜ਼ਨ ਹੋਊਗਾ। ਜੇ ਵਿਜ਼ਨ ਹੀ ਨਹੀਂ ਹੈਗਾ, ਸੋਚ ਹੀ ਨਹੀਂ ਹੈਗੀ, ਤਾਂ ਉੱਥੇ ਸਾਢੇ ਅੱਠ ਸੌ ਕਰੋੜ ਰੁਪਏ ਲਾਉਣ ਦਾ ਕੀ ਫਾਇਦਾ? ਚਲੋ ਤੁਸੀਂ ਇੱਕ ਕੰਮ ਕਰਦਾ, ਤੁਸੀਂ ਹੁਣ ਪ੍ਰੈਸ ਵਾਲੇ ਹੋ ਔਲਖ ਸਾਹਿਬ, ਇੱਕ ਵਾਰ ਝਾਤੀ ਮਾਰ ਕੇ ਲੋਕਾਂ ਦੇ ਵਿਊ ਲੈ ਲਓ। ਜਿਹੜੀਆਂ ਟਾਈਲਾਂ ਇੱਥੋਂ ਪੱਟ ਕੇ ਇੱਥੇ ਲਾਤੀਆਂ, ਇੱਥੋਂ ਪਾ ਤੇ ਬਿੱਲ ਡਬਲ, ਤਿੰਨ ਤਿੰਨ ਚਾਰ ਚਾਰ ਗੁਣਾ ਵੱਧ ਗਏ। ਗੱਲ ਹੈ ਕਿ ਅਸੀਂ ਜਿਹੜੇ ਸਾਡੇ ਪਿਛਲੇ ਐਮਐਲਏ ਸਾਹਿਬ ਹੈ, ਉਹਨਾਂ ਦਾ ਬੜਾ ਸ਼ੈਡੀ ਜਿਹੜਾ ਹੈਗਾ ਵਾ, ਉਹਨਾਂ ਦਾ ਪਾਸਟ ਹੈ। ਉਹ ਸਾਢੇ ਅੱਠ ਸੌ ਕਰੋੜ ਚੋਂ ਲੋਕਾਂ ਨੂੰ ਪਤਾ ਕਰ ਲਓ। ਚਲੋ ਸਾਢੇ ਅੱਠ ਸੌ ਕਰੋੜ ਤਾਂ ਬਹੁਤ ਵੱਡੀ ਗੱਲ ਹੈਗੀ ਹੈ, ਜੇ ਪਚਾਸੀ ਕਰੋੜ ਵੀ ਲੱਗਿਆ ਹੈਗਾ ਤਰੀਕੇ ਨਾਲ, ਜੇ ਪਚਾਸੀ ਕਰੋੜ ਵੀ ਲੱਗਿਆ ਹੋਵੇ ਨਾ, ਤਾਂ ਤੁਸੀਂ ਮੈਨੂੰ ਦੁਬਾਰਾ ਆ ਕੇ ਇੰਟਰਵਿਊ ਕਰ ਲਿਓ, ਲੋਕਾਂ ਤੋਂ ਪੁੱਛੋ।
ਅ, ਸਰ, ਤੁਸੀਂ ਅਗਰ ਤੁਹਾਨੂੰ ਲੋਕ ਮਾਣ ਬਖਸ਼ਦੇ ਨੇ, ਤੁਸੀਂ ਆਪਣੇ ਹਲਕਾ ਪੱਛਮੀ ਦੇ ਵਿੱਚ ਕਿਹੜੀ ਕਿਹੜੀ ਕਾਰਗੁਜ਼ਾਰੀ ਕਰੋਗੇ, ਕਿਹੜੇ ਕਿਹੜੇ ਮੁੱਦਿਆਂ ਨੂੰ ਹੱਲ ਕਰੋਗੇ ਸਰ?
ਵੇਖੋ, ਗੱਲ ਇਦਾਂ ਹੈ ਕਿ ਸਭ ਤੋਂ ਵੱਡੀ ਪ੍ਰੋਬਲਮ ਲਾਅ ਐਂਡ ਆਰਡਰ, ਕਾਨੂੰਨੀ ਵਿਵਸਥਾ ਦੀ ਹੈ। ਸੈਕੰਡ ਹੈਗੀ ਡਿਵੈਲਪਮੈਂਟ ਦੀ, ਇਨਫਰਾਸਟ੍ਰਕਚਰ। ਤੀਜੀ ਮੇਰੇ ਇਸ ਇਲਾਕੇ ਮੈਂ ਦੇਖਦਾ ਸਾਡੇ ਇੰਡਸਟਰੀਜ਼ ਬਹੁਤ ਹੈ, ਸਾਡੀ ਇੰਡਸਟਰੀ ਸਾਰੀ ਬਾਹਰ ਭੱਜੀ ਜਾਂਦੀ ਹੈ। ਉਹ ਇੰਡਸਟਰੀ ਨੂੰ ਦੁਬਾਰਾ ਵਾਪਸ ਇੱਥੇ ਵਸਾਉਣ ਦੀ ਜਿਹੜੀ ਹੈਗੀ ਹੈ। ਔਰ ਮੈਂ ਇਕੱਲੇ ਲੁਧਿਆਣਾ ਪੱਛਮੀ ਵਾਸਤੇ ਨਹੀਂ ਗੱਲ ਕਰੂੰਗਾ, ਮੈਂ ਗੱਲ ਕਰੂੰ ਪੂਰੇ ਪੰਜਾਬ ਦੀ। ਮੈਂ ਗੱਲ ਕਰੂੰ ਪਹਿਲੇ ਪੂਰੇ ਲੁਧਿਆਣੇ ਦੀ, ਫਿਰ ਪੂਰੇ ਪੰਜਾਬ ਦੀ। ਸਭ ਤੋਂ ਵੱਡੀ ਮੈਂ ਗੱਲ ਕਰੂੰ ਸਾਡੇ ਪ- ਪੈਂਤੀ ਸੌ ਵਕੀਲ ਸਾਹਿਬਾਨਾਂ ਦੀ, ਕਿਉਂਕਿ ਉਹ ਜਿਹੜਾ ਪਰ- ਪਰ- ਪਰਿਵਾਰ ਹੈ। ਸਭ ਤੋਂ ਪਹਿਲੇ ਮੈਂ ਉਹਨਾਂ ਦੀ ਗੱਲ ਕਰੂੰਗਾ, ਕਿਉਂਕਿ ਉਹਨਾਂ ਵਾਸਤੇ ਅੱਜ ਇੰਨੀ ਦਿੱਕਤ ਹੋ ਰਹੀ ਹੈ। ਪਾਰਕਿੰਗ ਦੀ ਹੋ ਗਈ, ਰੈਜ਼ੀਡੈਂਸ਼ੀਅਲ ਦੀ ਹੋ ਗਈ, ਔਰ ਉਸ ਤੋਂ ਬਾਅਦ ਆਫਿਸਿਸ ਦੀ ਹੋ ਗਈ। ਅਸੀਂ ਉਹ ਵੀ ਮੁੱਦਾ ਚੱਕਾਂਗੇ। ਹਰ ਮੁੱਦਾ ਚੱਕਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਪਹਿਲੇ ਅੱਠ ਸਾਲ 'ਚ ਕੋਈ ਮੁੱਦਾ ਹੀ ਨਹੀਂ ਚੱਕਿਆ। ਸਾਰੇ ਮੁੱਦਿਆਂ ਤੇ ਕੰਮ ਕਰਨ ਦੀ ਲੋੜ ਹੈ। ਔਰ ਸਾਡਾ ਓਵਰਆਲ ਜਿਹੜਾ ਮੁੱਦਾ ਰਹੂਗਾ, ਉਹ ਪੰਜਾਬ ਦੀ ਡਿਵੈਲਪਮੈਂਟ ਦੁਆਰਾ ਰਹੂਗੀ ਔਰ ਇਹ ਆਵਾਜ਼ ਚੱਕਾਂਗੇ। ਔਰ ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਦੀ, ਤੁਹਾਨੂੰ ਮੈਂ ਦੱਸੂੰਗਾ ਕਿ ਦੁਬਾਰਾ ਦੁਬਾਰਾ ਫੇਰ ਸਾਰੀ ਇੰਡਸਟਰੀ ਜਿਹੜੀ ਸਪੈਸ਼ਲ ਇਕਨੋਮਿਕ ਜ਼ੋਨਸ ਬਣਾ ਕੇ ਇੰਡਸਟਰੀ ਨੂੰ ਵਾਪਸ ਲਿਆਇਆ ਜਾਊਗਾ। ਔਰ ਇਹੀ ਜਿਹੜਾ ਨੰਬਰ ਦੋ ਤੇ ਨੰਬਰ ਦੋ ਤੋਂ ਨੰਬਰ ਛੱਬੀ ਤੇ ਆਏ ਆ, ਫਿਰ ਨੰਬਰ ਇੱਕ ਤੇ ਪਹੁੰਚਾਂਗੇ।
ਤੇ ਤੁਸੀਂ ਜਾਂਦੇ ਜਾਂਦੇ ਕੋਈ ਮੈਸੇਜ ਦੇਣਾ ਚਾਹੋ ਸਰ?
ਮੈਂ ਤਾਂ ਇੰਨੀ ਬੇਨਤੀ ਲਾਊਂਗਾ, ਇਹ ਡਰੋ ਨਾ ਕਿ ਬਾਨਵੇਂ ਚ ਇੱਕ ਹੋਰ ਇਲੈਕਸ਼ਨ ਕਰਕੇ ਜਿੱਤ ਜੂਗਾ ਤਾਂ ਕੋਈ ਫਰਕ ਪੈਣਾ ਹੈ। ਪਰ ਇੱਕ ਹਾਰਨ ਨਾਲ ਬਹੁਤ ਫਰਕ ਪੈਣਾ ਹੈ। ਤਾਂ ਮੇਰੀ ਤਾਂ ਬੇਨਤੀ ਹੈ, ਸਾਰੇ ਰਲ ਕੇ ਆਪਾਂ ਇਕੱਠੇ ਹੋ ਜਾਈਏ, ਪਰਿਵਾਰ ਨੂੰ ਇਕੱਠੇ ਹੋਈਏ ਤੇ ਪਰਿਵਾਰ ਦੇ ਵਿੱਚੋਂ, ਕਿਉਂਕਿ ਮੈਂ ਤਾਂ ਸਿੰਪਲ ਗੱਲ ਕਹਿਣਾ, ਮੈਂ ਤਾਂ ਜੰਮਿਆ ਇੱਥੇ, ਮਰਨਾ ਇੱਥੇ ਆ, ਸਾਰੀ ਉਮਰ ਰਹਿਣਾ ਇੱਥੇ, ਵੈਸਟ ਵਿੱਚ ਹੀ ਰਹਿਣਾ। ਨਾ ਮੈਂ ਗੁੜਗਾਉਂ ਜਾ ਕੇ ਰਹਿਣਾ, ਨਾ ਮੈਂ ਕਿਤੇ ਹੋਰ ਰਹਿਣਾ। ਮੇਰਾ ਜਿਹੜਾ ਇੰਨਾ ਲੰਬਾ ਤੁਸੀਂ ਅੱਠ ਸਾਲ, ਸਾਢੇ ਅੱਠ ਸਾਲਾਂ ਨੂੰ ਦੇਖ ਲਿਆ ਕਿ ਇਹਨਾਂ ਕਾਰਗੁਜ਼ਾਰੀ ਕੀ ਰਹੀ ਹੈ। ਡੇਢ ਸਾਲ ਮੇਰੀ ਕਾਰਗੁਜ਼ਾਰੀ ਦੇਖ ਲਓ ਤੇ ਡੇਢ ਸਾਲ ਬਾਅਦ ਮੈਨੂੰ ਜਿਹੜਾ ਹੈਗਾ ਦੁਬਾਰਾ ਮਾਣ ਬਖਸ਼ੋਗੇ ਤਾਂ ਹੀ ਜੇ ਮੈਂ ਕਾਰਗੁਜ਼ਾਰੀ ਕਰੂੰਗਾ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਕਿ ਡੇਢ ਸਾਲ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਪਿਛਲੇ ਸਾਢੇ ਅੱਠ ਸਾਲ ਦਾ, ਅੱਠ ਸਾਲ ਦਾ ਕੀ ਫਰਕ ਹੈ, ਡੇਢ ਸਾਲ 'ਚ ਕੀ ਫਰਕ ਪਿਆ ਵਾ। ਸੋ ਸਾਰੇ ਵੋਟ ਸਪੋਰਟ ਜ਼ਰੂਰ ਕਰੋ ਮੈਨੂੰ।
ਸਰ, ਇੱਕ ਡੀਪੀਆਰਓ ਵਾਲਾ ਕੀ ਇਸ਼ੂ ਹੈ, ਜਿਹੜਾ ਕਿ ਐਡਵਰਟਾਈਜ਼ਮੈਂਟ ਜਿਹੜਾ ਕਿ ਸਰਕਾਰ ਦੇ ਪੇਜ ਤੇ ਇਹਨਾਂ ਦੀ ਐਡਵਰਟਾਈਜ਼ਮੈਂਟ ਚੱਲ ਰਹੀ ਹੈ, ਤੇ ਦੂਸਰਾ ਸਰ ਜੀ ਇੱਕ ਹੈਲਪਲਾਈਨ ਨੰਬਰ ਦਾ ਕੁਝ ਇਸ਼ੂ ਚੱਲਦਾ ਪਿਆ ਵਾ, ਉਸ ਨੂੰ ਲੈ ਕੇ ਕੀ ਕਹੋਗੇ ਸਰ ਤੁਸੀਂ?
ਔਲਖ ਸਾਹਿਬ, ਕਮਾਲ ਦੀ ਗੱਲ ਹੈ ਕਿ ਡੀਸੀ ਸਾਹਿਬ ਮੀਟਿੰਗ ਸਵੇਰੇ ਬੁਲਾਉਂਦੇ ਆ, ਪ੍ਰੈਸ ਕਾਨਫਰੰਸ ਬੁਲਾਉਂਦੇ ਆ ਕਿ ਸਰਕਾਰੀ ਨੰਬਰ ਦੇਣ ਵਾਸਤੇ ਕਿ ਜੇ ਵਾਰ ਜ਼ੋਨ ਬਣਾਉਣ 'ਚ ਕੋਈ ਲੋੜ ਪੈਂਦੀ ਹੈ ਤਾਂ ਆਹ ਨੰਬਰ ਅਸੀਂ ਇਸ਼ੂ ਕਰਨੇ ਆ। ਔਰ ਡੀਸੀ ਸਾਹਿਬ ਕੋਈ ਨੰਬਰ ਇਸ਼ੂ ਨਹੀਂ ਕਰਦੇ ਹੈਗੇ ਔਰ ਸਾਡੇ ਮਾਨਯੋਗ ਐਮਐਲਏ ਦੇ ਕੈਂਡੀਡੇਟ ਨੇ ਉਹ ਨੰਬਰ ਆਪਣਾ ਦੇ ਰਿਹਾ, ਪ੍ਰਾਈਵੇਟ ਨੰਬਰ, ਔਰ ਪ੍ਰਾਈਵੇਟ ਨੰਬਰ ਉਹ ਦੇ ਰਿਹਾ ਜਦ ਕਿ ਉਹਨਾਂ ਨੂੰ ਪਤਾ ਹੈ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੀ ਉਲੰਘਣਾ ਹੈਗੀ ਹੈ ਔਰ ਉਹਨਾਂ ਨੂੰ ਪਤਾ ਹੈਗਾ ਕਿ ਆਫੀਸ਼ੀਅਲ ਸੀਕ੍ਰੇਟ ਐਕਟ ਦੀ ਵੀ ਉਲੰਘਣਾ ਹੈਗੀ ਹੈ। ਔਰ ਇਹ ਐਕਟ ਇਦਾਂ ਦੇ ਨੇ ਜਿਹਦੇ ਵਿੱਚ ਕਿ ਅਗਰ ਬੰਦੇ ਦੀ ਅਰੈਸਟ ਹੋਵੇ ਤਾਂ ਜਿਵੇਂ ਐਨਐਸਏ ਲੱਗੀ ਹੋਈ ਹੈ ਆਪਣੇ, ਉਹ ਕੀ ਨਾਮ ਹੈ, ਉਹ ਜਿਹੜਾ ਹੈਗਾ ਅੰਮ੍ਰਿਤਪਾਲ, ਤੇ ਅੱਜ ਤੱਕ ਜ਼ਮਾਨਤ ਨਹੀਂ ਹੋਈ, ਐਨਐਸਏ ਵਧੀ ਜਾਂਦੀ ਹੈ।
ਅੰਮ੍ਰਿਤਪਾਲ।
ਉਹਦੇ ਬਾਵਜੂਦ, ਇੰਨਾ ਕੁਝ ਹੋਣ ਦੇ ਬਾਵਜੂਦ ਇਹ ਕੰਮ ਹੋ ਰਿਹਾ ਵਾ। ਔਰ ਕਮਾਲ ਦੀ ਗੱਲ ਹੈ, ਬੋਰਡ ਲਗਾ ਰਹੇ ਹੈਗੇ ਨੇ, ਪੋਲਿਟਿਕਸ ਸਿਆਸਤ ਖੇਡ ਰਹੇ ਨੇ ਸਾਡੇ ਸ਼ਹੀਦਾਂ ਦੇ ਉੱਤੇ, ਸਾਡੇ ਆਰਮੀ ਦੇ ਉੱਤੇ। ਇਹਨੂੰ ਸ਼ਰਮ ਆਣੀ ਚਾਹੀਦੀ ਹੈ, ਕਦੀ ਸਿਆਸਤ ਆਰਮੀ ਤੇ ਨਹੀਂ ਹੋਣੀ ਚਾਹੀਦੀ। ਔਰ ਡੀਪੀਆਰਓ ਦੀ ਗੱਲ ਕਰਾਂ ਤਾਂ ਮੈਨੂੰ ਇਹ ਬਹੁਤ ਹੀ ਨਿੰਦਾਜਨਕ ਗੱਲ ਹੈ ਕਿ ਉਹਦੇ ਉੱਤੇ ਡੀਪੀਆਰਓ ਜਿਹੜਾ ਪੋਸਟ ਪਾ ਰਿਹਾ ਹੈ ਕਿ ਭਾਈ ਆਪਣੇ ਜਿਹੜੇ ਮਿਸਟਰ ਐਮਐਲਏ ਦੇ ਕੈਂਡੀਡੇਟ ਨੇ, ਕੀ ਨਾਮ ਹੈ, ਸੰਜੀਵ ਅਰੋੜਾ ਜੀ, ਇਹਨਾਂ ਨੇ ਆਪਣੀ ਜਿਹੜੀ ਹੈਗੀ ਹੈ ਜਦ ਤੱਕ ਵਾਰ ਜ਼ੋਨ ਬਣੀ ਹੋਈ ਹੈ ਆਪਣੀ ਕੋਈ ਵੀ ਹਲਚਲ ਨਹੀਂ ਕਰਨੀ ਹੈ, ਕੋਈ ਮੀਟਿੰਗ ਨਹੀਂ ਕਰਨੀ ਹੈ। ਅਰੇ ਯਾਰ, ਕਿਆ ਐਮਐਲਏ ਜਿਹੜੇ ਹੈਗੇ ਆ ਇਹਨਾਂ ਨੂੰ ਸਰਕਾਰੀ ਤੌਰ ਤੇ ਅਸੀਂ ਆਫੀਸ਼ੀਅਲ ਕੀਤਾ, ਸਰਕਾਰ ਨੇ ਇਹਦੀ ਇਹਨਾਂ ਨੂੰ ਕਿਹਾ ਕਿ ਭਾਈ ਤੂੰ ਇਲੈਕਸ਼ਨ ਲੜ। ਇਹ ਤਾਂ ਹਲੇ ਐਮਐਲਏ ਬਣਨਗੇ, ਨੁਮਾਇੰਦੇ ਬਣਨਗੇ, ਫਿਰ ਡੀਪੀਆਰਓ ਨੇ ਪੋਸਟ ਪਾਵੇ। ਡੀਪੀਆਰਓ ਦੇ ਅੱਜ ਦੀ ਪੋਸਟ ਪਾਉਣ ਦਾ ਮਤਲਬ ਕੀ ਹੈ? ਉਹਦਾ ਪੋਸਟ ਪਾਉਣ ਦਾ ਸਿੱਧਾ ਹੀ ਮਤਲਬ ਹੈ ਸਰ, ਨਾ ਨਾ ਨਾ, ਉਹ ਗੈਰ ਕਾਨੂੰਨੀ ਹੈ, ਉਹ ਗੈਰ ਕਾਨੂੰਨੀ ਪਾ ਨਹੀਂ ਸਕਦੇ ਡੀਪੀਆਰ।
ਕਿਉਂਕਿ ਸਰ ਸਰਕਾਰ ਉਹਨਾਂ ਦੀ ਨਾ, ਇਹ ਤਾਂ ਸਰ ਤੁਸੀਂ ਕਹਿ ਰਹੇ ਨਾ, ਉਹਨਾਂ ਉਹਨਾਂ ਦਾ ਕਹਿ ਉਹਨਾਂ ਦੇ।
ਡੀਪੀਆਰ ਉਹ ਜੋ ਮਰਜ਼ੀ ਕਹਿਣ, ਮੈਂ ਕਾਨੂੰਨ ਦੀ ਗੱਲ ਕਰ ਰਿਹਾ, ਮੈਂ ਕੌਲ ਸਾਹਿਬ ਕਾਨੂੰਨ ਦੀ ਗੱਲ ਕਰ ਰਿਹਾ।
ਹਾਂ,
ਕਾਨੂੰਨ ਦੇ ਮੁਤਾਬਕ ਉਹ ਗੈਰ ਕਾਨੂੰਨੀ ਹੈ ਔਰ ਗੈਰ ਕਾਨੂੰਨੀ ਚੀਜ਼ ਚਾਹੇ ਡੀਸੀ ਕਰੇ, ਚਾਹੇ ਸੀਪੀ ਕਰੇ, ਚਾਹੇ ਕੋਈ ਕਰੇ, ਗੈਰ ਕਾਨੂੰਨੀ ਚੀਜ਼ ਗੈਰ ਕਾਨੂੰਨੀ ਚੀਜ਼ ਰਹਿਣੀ ਹੈਗੀ। ਉਹ ਕਾਨੂੰਨ ਨਹੀਂ ਠੀਕ, ਉਹ ਕਾਨੂੰਨਨ ਠੀਕ ਨਹੀਂ ਹੋ ਸਕਦੀ।
ਕੀ ਪਤਾ ਸਰ ਉਹਨਾਂ ਨੂੰ ਉੱਪਰੋਂ ਪ੍ਰੈਸ਼ਰ ਹੋਵੇ, ਹਾਂਜੀ ਡੀਪੀਆਰਓ ਸਾਹਿਬ ਨੂੰ, ਹਾਂਜੀ ਤੁਸੀਂ ਵੀ ਇਹਨਾਂ ਦੀ ਐਡਵਰਟਾਈਜ਼ਮੈਂਟ ਕਰੋ ਜਾਂ ਇਹਨਾਂ ਦੀ ਕੋਈ ਮੈਸੇਜ ਪਾਓ, ਇਹ ਵੀ ਹੋ ਸਕਦਾ।
ਹੋ ਸਕਦਾ ਸਾਲ ਨੂੰ ਸਰਕਾਰ ਬਦਲ ਜਾਣੀ, ਪਤਾ ਲੱਗ ਜੂ ਡੀਪੀਆਰਓ ਨੂੰ ਕਿ ਮੈਂ ਕਿਹੜੇ ਕਿੱਥੇ ਬੈਠਾ ਆ। ਕਾਨੂੰਨ ਦੀ ਉਲੰਘਣਾ ਡੀਪੀਆਰਓ ਕਰੂਗਾ, ਡੀਸੀ ਕਰੂਗਾ, ਤੇ ਕੋਰਟਾਂ ਹੈਗੀਆਂ ਦੇਖਣ ਵਾਸਤੇ, ਭੁਗਤਣਾ ਤਾਂ ਕੋਰਟਾਂ 'ਚ ਹੀ ਪੈਣਾ ਹੈ। ਔਰ ਕੋਰਟਾਂ ਕੋ ਬਾਅਦ ਦੁਗਣੀ ਲੁਧਿਆਣੇ ਦੀ ਕੋਰਟ ਹੀ ਹੈ, ਲੁਧਿਆਣੇ ਬੈਠੇ ਆ ਸਾਰੇ ਜਣੇ।
ਠੀਕ ਹੈ ਜੀ।
ਮੇਰਾ ਪੈਂਤੀ ਸੌ ਦਾ ਪਰਿਵਾਰ ਬੈਠਾ, ਸਾਰੇ ਵਕੀਲ ਮੇਰੇ ਪਰਿਵਾਰ ਬੈਠਾ ਉੱਥੇ, ਪਤਾ ਲੱਗ ਜੂ ਇਹਨਾਂ ਨੂੰ ਜਦੋਂ ਆਵਾਜ਼ਾਂ ਪੈਣਗੀਆਂ ਨਾ ਫਲਾਣਾ ਸਟੇਟ ਵਰਸਸ ਜਾਂ ਫਲਾਣਾ versus mister so and so Jain, ਉੱਥੇ ਡੀਸੀ ਲਿਖਿਆ ਜਾਣਾ, ਉੱਥੇ ਨਾਮ ਆਣਾ।
ਹੂੰ ਨਾ ਬਣਾ।
ਮੈਨੂੰ ਇੱਕ ਬੜੀ ਪੁਰਾਣੀ ਗੱਲ ਯਾਦ ਹੈ, ਸਤਲੁਜ ਕਲੱਬ ਦੇ ਵਿੱਚ ਇੱਕ ਮੈਂਬਰ ਹੁੰਦੇ ਸੀ ਮਿਸਟਰ ਮਲਹੋਤਰਾ, ਉਹਨਾਂ ਨੂੰ ਕੂੜਾ ਰਾਮ ਲੱਖਣ ਵਾ ਕੇ ਆਰ ਲੱਖਣ ਵਾਲਾ ਆਈਏਐਸ ਹੁੰਦੇ ਸੀ, ਉਹਨਾਂ ਕੱਢਤਾ।
ਬੜੇ ਸਿਆਣੇ, ਜਦੋਂ ਕੰਪਲੇਂਟ ਫਾਈਲ ਕਰਤੀ ਲੁਧਿਆਣਾ ਕਚਹਿਰੀ 'ਚ, ਤੇ ਨਿੱਤ ਆਵਾਜ਼ ਪੈਂਦੀ ਸੀ ਦੂਏ ਦਿਨ, ਫਲਾਣਾ ਮਲਹੋਤਰਾ ਵਰਸਸ ਕੂੜਾ ਰਾਮ ਲਖਨਪਾਲ। ਅਖੀਰ 'ਚ ਕੇ ਆਰ ਲਖਨਪਾਲ ਜੀ ਆ ਕੇ ਪੈ ਕੇ ਕਹਿੰਦੇ, ਜੀ ਵਕੀਲ ਸਾਹਿਬ ਬੰਦ ਕਰੋ ਕਿ ਮੈਨੂੰ ਕੇ ਆਰ ਲਖਨਪਾਲ ਕਿਹਾ ਔਰ ਕੂੜਾ ਰਾਮ ਕਹਿੰਦੇ ਆ। ਉਹ ਕਹਿੰਦਾ, ਤੁਹਾਡਾ ਨਾਮ ਮੈਂ ਦੱਸੂਗਾ, ਕੂੜਾ ਰਾਮ ਮੈਂ ਪੂਰੇ ਲੋਕਾਂ ਨੂੰ ਦੱਸੂਗਾ। ਇਹ ਜਦੋਂ ਹਿਮਾਂਸ਼ੂ ਜੀ ਨੂੰ ਪਤਾ ਲੱਗੂਗਾ ਨਾ, ਡੀ ਸਾਹਿਬ ਨੂੰ, ਤੇ ਹੋਰ ਵੀ ਅਫਸਰਾਂ ਨੂੰ ਪਤਾ ਲੱਗੂਗਾ ਜਿਹੜੇ ਗਲਤ ਕੰਮ ਕਰਨਗੇ ਕਿ ਆਵਾਜ਼ ਕੋਰਟਾਂ 'ਚ ਕਿਵੇਂ ਪੈਂਦੀ ਹੈ। ਇੱਥੇ ਮੈਂ ਗਰੰਟੀ ਕਰ ਦਿੰਦਾ, ਕੋਰਟਾਂ ਨੇ ਐਗਜ਼ੈਂਪਸ਼ਨ ਨਹੀਂ ਦੇਣੀ ਤੁਹਾਨੂੰ ਕਿ ਤੁਹਾਨੂੰ ਛੁੱਟੀ ਨਹੀਂ ਮਿਲਣੀ ਕਿ ਰੋਜ਼ ਨਾ ਆਇਆ ਕਰੋ। ਨੌਕਰੀ ਛੱਡ ਕੇ ਕੋਰਟਾਂ 'ਚ ਹੀ ਰਿਹਾ ਕਰੋਗੇ। ਔਰ ਜਿਹੜੇ ਤੁਸੀਂ ਆਪਣੇ ਨੂੰ ਬੌਸ ਬਣਦੇ ਹੋ ਨਾ, ਤੇ ਸਾਡੇ ਜਿਹੜੇ ਜੁਡੀਸ਼ੀਅਲ ਮੈਜਿਸਟ੍ਰੇਟਸ ਹੈਗੇ ਨਾ, ਤੁਹਾਨੂੰ ਦੱਸਣਗੇ ਕਿ ਜੁਡੀਸ਼ੀਅਲ ਜੁਡੀਸ਼ਰੀ ਕੀ ਹੈਗੀ ਹੈ। ਤੁਹਾਨੂੰ ਦੱਸਣਗੇ ਕਿ ਆਵਾਜ਼ ਪੈਂਦੀ ਹੈ ਤੇ ਪਰ ਪਰਸਨਲ ਹਾਜ਼ਰੀ ਕੀ ਹੁੰਦੀ ਹੈ। ਠੀਕ ਹੈ ਨਾ? ਇਹ ਤੋਂ ਤੁਸੀਂ ਲਾਅ ਤੋਂ ਉੱਤੇ ਨਹੀਂ ਹੈਗੇ, ਕੋਰਟ ਤੋਂ ਉੱਤੇ ਨਹੀਂ ਹੈਗੇ। ਕੋਰਟ ਕੋਰਟ ਹੀ ਹੈ, ਲਾਅ ਲਾਅ ਹੀ ਹੈ। ਔਰ ਲਾਅ ਤੋਂ ਬਾਹਰ ਅਗਰ ਜਾ ਕੇ ਕੰਮ ਕਰੋਗੇ ਤਬ ਨਤੀਜੇ ਤਾਂ ਭੁਗਤਣੇ ਪੈਣਗੇ ਤੁਹਾਨੂੰ।
ਜਿਸ ਤਰ੍ਹਾਂ ਕਿ ਆਪਾਂ ਗੱਲ ਕੀਤੀ ਹੈ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਹਲਕਾ ਪੱਛਮੀ ਤੋਂ ਐਡਵੋਕੇਟ ਪਰਉਪਕਾਰ ਸਿੰਘ ਜੀ ਘੁੰਮਣ ਨਾਲ ਆਪਾਂ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਇਹ ਹੈ ਕਿ ਅਗਰ ਲੋਕ ਉਹਨਾਂ ਨੂੰ ਮੌਕਾ ਦੇਣਗੇ ਤੇ ਸਭ ਤੋਂ ਪਹਿਲਾਂ ਹਲਕਾ ਪੱਛਮੀ ਦੀ ਨਹੀਂ, ਪੂਰੇ ਪੰਜਾਬ ਦੀ ਡਿਵੈਲਪਮੈਂਟ ਕਿੱਦਾਂ ਕੀਤੀ ਹੈ, ਕਿੱਦਾਂ ਕੀਤੀ ਜਾਂਦੀ ਹੈ, ਉਹ ਅਸੀਂ ਕਰਕੇ ਦਿਖਾਵਾਂਗੇ। ਅਗਰ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਆਂਦੀ ਹੈ ਤੇ ਜਿਸ ਤਰ੍ਹਾਂ ਕਿ ਪਹਿਲਾਂ ਅ, ਜਿਹੜੇ ਕਿ ਸਰਕਾਰ ਨੇ ਵਾ- ਵਾਅਦੇ ਕੀਤੇ ਆ, ਲਾਰੇ ਲਾਏ, ਪਰ ਸਾਡੀ ਸਰਕਾਰ ਵੱਲੋਂ ਕੋਈ ਵੀ ਲਾਰੇ ਲੱਗੇਗਾ ਔਰ ਕੰਮ ਕਰਕੇ ਦਿਖਾਏਗੀ। ਦੂਸਰੇ ਨੰਬਰ ਤੇ ਬਾਨਵੇਂ ਦੇ ਜਿਹੜੇ ਐਮਐਲਏ ਨੇ, ਕਿਸ ਤਰ੍ਹਾਂ ਕੰਮ ਕਰੀਦਾ, ਕਿਸ ਤਰ੍ਹਾਂ ਕੰਮ ਕਰਵਾਈਦਾ, ਅਗਰ ਮੈਨੂੰ ਲੋਕ ਜਿਤਾਉਂਦੇ ਨੇ ਤੇ ਕਿਸ ਤਰ੍ਹਾਂ ਕੰਮ ਕਰਵਾਈਦਾ ਐਮਐਲਏ ਕੋਲੋਂ, ਉਹ ਮੈਂ ਕਰਕੇ ਮੈਂ ਕਰਾਂਗਾ ਤੇ ਕਿਸ ਤਰ੍ਹਾਂ ਉਹਨਾਂ ਕੋਲ ਕੰਮ ਲੈਣੇ ਆ ਤੇ ਮੇਰੇ ਤੇ ਤੁਸੀਂ ਜ਼ਿੰਮੇਵਾਰੀ ਪਾਉਂਗੇ ਤੇ ਮੈਂ ਤੁਹਾਡੀ ਜ਼ਿੰਮੇਵਾਰੀ ਤੇ ਖਰਾ ਉਤਰਾਂਗਾ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ।